ਮੁੱਕਾ ਹਨਾ, ਅੱਧੀ ਰਾਤ ਹੋ ਗਈ ਹਨਾ, ਇਹ ਗੁਣ ਗੁਣ ਕਰਦਾ, ਸਿਲੰਡਰ ਨਹੀਂ ਮੈਨੂੰ ਭਰਾ ਕੇ ਦਿੱਤਾ। ਮੈਨੂੰ ਇਸ ਗੱਲ ਦਾ ਜਵਾਬ ਦੇ ਦੇ, ਇਦਾਂ ਥੋੜੀ ਹੁਣ ਦੂਆ ਕਰ ਹਨਾ, ਮਾੜਾ ਮੋਟਾ ਕੰਮ ਧੰਦਾ।
ਨਹੀਂ, ਹੁਣ ਰੋਟੀਆਂ ਪੱਕੀਆਂ ਨਹੀਂ ਹਲੇ।
ਮੇਰੇ ਤੋਂ ਨਹੀਂ ਪੱਕਣੀਆਂ, ਨਾ ਮੈਂ ਪਕਾਉਣੀਆਂ, ਮੈਂ ਤਾਂ ਛੱਡਦਾ। ਕਿਸੇ ਵੇਲੇ ਤਾਂ ਕਹਿ ਦੇ ਉਹਨੂੰ ਦੋ ਰੋਟੀਆਂ ਲਾ ਦੇ ਮਾਂ ਨੂੰ।
ਬੈਠਾ ਉਹ। ਮੈਂ ਠਾਲ ਕੇ ਲਿਆਈਏ, ਆ ਜਾਓ ਫਿਰ।
ਜਾਂ ਤੂੰ ਲੈ ਕੇ ਆ। ਉਹ ਬੋਲਦੀ ਨਾ ਹੈ ਆ ਸਭ ਕੀ ਫੜਿਆ ਆ,
ਇਹ ਤੀਵੀਂ ਦੇ ਸਰਾਣੇ ਬੈਠਾ ਹੈ, ਤੀਵੀਂ ਦੇ ਸਰਾਣੇ ਬੈਠਾ ਰਹਿੰਦਾ ਹੈ। ਆ ਗਈ ਮਸੇ। ਦੇਖੀ ਚਲੋ ਬੰਦਾ ਕੀ ਹੈ, ਆ ਬੈਠਾ।
ਕਿੱਥੇ ਬੈਠਾ ਏ? ਨਾ ਸਿਲੰਡਰ ਭਰਾ ਕੇ ਦਿੱਤਾ, ਤੀਵੀਂ ਦੇ ਗੋਡੇ ਮੱਢ ਬੈਠਾ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਮਾੜੀ ਮੋਟੀ? ਤੈਨੂੰ ਨੀ ਪਤਾ ਮਾਂ, ਨਾ ਤੂੰ ਧਾਰਾਂ ਚੋਂਦਾ, ਨਾ ਤੂੰ ਕੋਈ ਕੰਮ ਕਰਦਾ, ਤੂੰ ਕੀ ਕੰਮ ਫੜਿਆ ਏ? ਪਹਿਲਾਂ ਦੱਸ ਮੈਨੂੰ ਇਸ ਗੱਲ ਦਾ ਜਵਾਬ ਦੇ। ਬੱਸ ਕਰ ਹੁਣ, ਵਿਆਹ ਨੂੰ ਕਿੰਨਾ ਟਾਈਮ ਹੋ ਗਿਆ? ਮੈਂ ਉੱਥੇ ਸ਼ਰਮ ਹੀ ਨਹੀਂ ਆਉਂਦੀ ਤੈਨੂੰ ਮਾੜੀ ਮੋਟੀ?
ਚੱਲ ਕੋਈ ਨਹੀਂ।
ਚਾਹ ਤੂੰ ਪਕਾ ਜਾਂ ਆਪਣੀ ਤੀਵੀਂ ਨੂੰ ਕਹਿ, ਮੇਰੇ ਤੋਂ ਨਹੀਂ ਪੱਕਦੀਆਂ।
ਓਏ ਉਹਨੂੰ ਮੈਂ ਕਿੱਦਾਂ ਤੀਵੀਂ ਨੂੰ ਕਹਿ ਦੇਵਾਂ?
ਮੈਂ ਤੈਨੂੰ ਹੋਰ ਕਰ
ਤੀਵੀਂ ਨਹੀਂ, ਮੈਂ ਹੱਲੇ ਰੋਟੀ ਆਪਣੀ ਚੁੱਲ੍ਹੇ ਚਾੜਨੀ।
ਕਦੋਂ ਕਦੋਂ ਚਾੜਨੀ ਆ?
ਹੱਲੇ ਨਹੀਂ ਮੈਂ ਚਾੜਨੀ।
ਨਹੀਂ, ਕਦੋਂ ਚਾੜਨੀ ਦੱਸੀ?
ਹਾਂ, ਮੇਰੀ ਇਸ ਗੱਲ ਦਾ ਗੁੱਸਾ।
10 ਦਿਨ ਹੋ ਚੱਲੇ ਵਿਆਹ ਨੂੰ, ਪਹਿਲਾਂ ਦੱਸ ਮੈਨੂੰ
10 ਦਿਨ ਹੋਗਾ ਭਾਵੇਂ 20 ਦਿਨ ਹੋਗਾ, ਪਰ ਦੇਖ ਮੈਂ ਹੱਲੇ ਉਹਦੇ ਤੋਂ ਰੋਟੀ ਨਹੀਂ ਪਕਾਉਣੀ।
ਰੋਟੀਆਂ ਲਾਉਣੀਆਂ ਵੀ ਔਖੀਆਂ।
ਕਦੋਂ ਪਕਾਉਣੀ ਹੈ? ਜਦੋਂ ਹੁਣ ਬਾਹਰ ਮੁੜ ਕੇ ਫੇਰ ਵਾਪਸ ਚੱਲ ਗਈ।
ਹੱਲੇ ਤੂੰ ਕੋਈ ਚੱਲ ਜਵੇ, ਮੈਂ ਰੋਟੀ ਨਹੀਂ ਪਕਾਉਣੀ ਉੱਥੇ।
ਹਰਾਮ ਦਿਆ, ਕਿਸੇ ਵੇਲੇ ਤਾਂ ਕਹਦੇ ਮਾਂ ਨੂੰ ਦੇ ਦੇ ਦੋ ਰੋਟੀਆਂ ਲਾ ਕੇ।
ਤੁਸੀਂ ਪੀਜ਼ੇ ਬਰਗਰ ਖਾਓ, ਉਹਨੂੰ ਖਾ ਲਓ।
ਕਿਉਂ ਅਸੀਂ ਨਹੀਂ ਖਾਂਦੇ ਪੀਜ਼ੇ? ਬਿਮਾਰ ਨਹੀਂ ਹੋਣਾ ਪੀਜ਼ੇ ਬਰਗਰ ਖਾ ਕੇ? ਮੇਰਾ ਗੈਸ ਫੇਰ ਕੁੱਤਿਆ ਸਿਲੰਡਰ ਭਰਾ ਦਿੰਦਾ,
ਨਾ ਮੇਰੀ ਰੰਨ ਨੂੰ ਬਿਮਾਰ ਹੋ ਜਾਣਾ। ਸਿਲੰਡਰ ਭਰਾ ਦਿੰਦਾ, ਮੈਨੂੰ ਨਹੀਂ ਪਤਾ ਚੁੱਲ੍ਹੇ ਤੇ ਲਾ।
ਸਿਲੰਡਰ ਵੀ ਖਾਲੀ ਪਿਆ।
ਯਾਰ ਮੈਂ ਮੇਰਾ ਦਿਮਾਗ ਨਾ ਖਰਾਬ ਕਰੋ।
ਮੇਰਾ ਜਿਹੜਾ ਦਿਮਾਗ ਖਰਾਬ ਕੀਤਾ।
ਮੈਂ ਹੱਲੇ ਮੈਂ ਤੂੰ ਜੋ ਮਰਜ਼ੀ ਕਰ, ਹੱਲੇ ਮੈਂ ਨਹੀਂ ਦਿੰਦਾ ਰੋਟੀ ਉਹਨੂੰ ਪਕਾਉਣ।
ਅੱਛਾ ਹੁਣ ਮੈਂ ਪਕਾ ਪਕਾ ਕੇ ਪਰੋਸ ਪਰੋਸ ਤੁਹਾਨੂੰ ਦਵਾਂ, ਮੈਂ ਤਾਂ ਨਹੀਂ ਪੱਕਣੀਆਂ।
ਤੂੰ ਕਰ, ਤੂੰ ਕਰ, ਤੂੰ ਜੋ ਕਰਦੀ ਕਰ, ਤੂੰ ਕਰ।
ਤੇ
ਗੁੱਡੀ ਦੇ ਸਿਰ ਚੜ ਕੇ ਬੋਲਣਾ, ਤੂੰ ਉਹਦੇ ਨਾਲ ਰਲ ਕੇ ਬੋਲਣਾ, ਬੋਲ। ਮੈਂ ਨਹੀਂ ਉਹਨੂੰ ਤੂੰ ਰੋਟੀ ਪਕਾਉਣ ਦਿੰਦਾ, ਤੂੰ ਕਰ ਲੈ ਨਹੀਂ ਜੋ ਕਰਨਾ।
ਚੱਲ ਘਰੋਂ ਨਿਕਲ ਬਾਹਰ,
ਫਰਾਈਆਂ ਖਾ ਲਾ, ਬਰਗਰ ਖਾ ਲਾ, ਪੀਜ਼ੇ ਖਾ, ਪਾਸਤਾ ਖਾ ਲਾ ਬਣਾ ਕੇ।
ਤੂੰ ਘਰੋਂ ਨਿਕਲ ਬਾਹਰ। ਤੈਨੂੰ ਮੈਂ ਦੱਸਦਾ ਰੋਟੀ ਦਾ ਪਕਾਉਣੀ ਹਰਾਮ ਦੇ, ਮੈਂ ਘਰਾਂ ਚੋਂਦਾ ਤੂੰ
ਦੂਜੀਆਂ ਰੋਟੀਆਂ ਹੱਲ ਨਹੀਂ ਖਾਂਦਾ। ਓਏ ਅੰਨ ਨਾ ਮੋਟਾ ਹੁੰਦਾ ਯਾਰ, ਮੇਰੀ ਜਨਾਨੀ ਆਈ ਆ
ਜਨਾਨੀ ਫੋਕ ਉਹਦੇ ਗੋਡੇ ਮੋਢੇ ਬੈਠਾ ਰਹਿਣਾ।
ਯਾਰ, ਫੇਰ ਗਿਆ ਮਸੀ ਤਾਂ ਮਿਲੀ ਆ ਛੜੇ ਨੂੰ। ਮੈਂ ਨਹੀਂ
ਮਸੀ ਨਾ ਮਿਲੀ ਤੂੰ ਕਹਿ ਦੇਣਾ ਤੂੰ ਰਿਆ ਸੀ ਹਰਾਮ ਦਿਆ।
ਆਪਣੀ ਜਨਾਨੀ ਮੈਂ ਨਹੀਂ ਚਾੜਦਾ।
ਮਸੀ ਨੀ ਮਿਲੀ, ਮਸੀ ਮਿਲੀ ਕਰਦਾ ਰਹਿੰਦਾ।
ਤੂੰ ਕਰ, ਤੂੰ ਕਰ ਜੋ ਕਰਨ ਚੱਲੇਗਾ ਕੰਮ ਕਰ,
ਉਹ ਰੋਟੀ ਪਕਾ ਲੈ ਇਹਨੂੰ ਕਹਿੰਦੇ ਤਾਂ ਮੈਂ ਛੱਡਣਾ ਨਹੀਂ ਇਹਨੂੰ।
ਕਹਿਣਾ ਕਹਿਣਾ ਮੈਂ ਜਾਹਾ ਮੇਰਾ ਪਕਾ ਪਕਾ ਰੋਟੀ।
ਤੂੰ ਕਰ ਕਰ ਮੈਂ ਹੱਲੇ ਰੋਟੀ
ਕੀ ਕਰਨਾ? ਕਰਾਂ ਜੋ ਕਰਾਂ, ਕਰਾਂ ਜੋ ਕਰਾਂ, ਕਰਾਂ ਜੋ ਕਰਾਂ, ਕਰਾਉਣਾ ਨਹੀਂ ਕੰਮ ਹੁੰਦਾ, ਨਹੀਂ ਕਰਾਉਣਾ ਨਹੀਂ ਕੰਮ।
ਉਹ ਮਾਹੌਲ ਬੋਲਿਆ, ਅਗਲੀ ਬੋਲ ਕੀ ਕਹੂੰਗੀ, ਕੋਠੇ ਤੇ ਬੈਠੀ ਕੀ ਕਹੂੰਗੀ, ਜੋ ਥੱਪੜੋ ਥੱਪੜੀ ਕੰਮ
ਕੀ ਕੋਠੇ ਤੇ ਬੈਠੀ ਫੇਰ ਮੈਂ ਕੀ ਕਰਾਂ? ਮੈਂ ਡਰਦੀ ਨਹੀਂ ਤੇਰੀ ਵਹੁਟੀ ਤੋਂ। ਤੂੰ ਕੀ ਕਹਿੰਦਾ ਮੈਂ ਡਰ ਕੇ ਰਵਾਂ?
ਮਾੜਾ ਜਿਹਾ ਮਾਹੌਲ ਜਿਹਾ ਤਾਂ ਰਹਿਣਾ ਚਾਹੀਦਾ ਸਾਰੇ ਟੱਬਰ ਨੂੰ।
ਨਹੀਂ, ਮੈਂ ਨਹੀਂ ਡਰਨਾ, ਮੈਂ ਨਹੀਂ ਡਰਨਾ। ਤੂੰ ਅਟਕਾ ਰੋਟੀਆਂ ਤੂੰ ਪਕਾ, ਗੈਸ ਚੁੱਲ੍ਹਾ ਬਲੀ ਜਾਂਦਾ ਹਰਾਮ ਦਿਆ।
ਲੈ ਇੱਥੇ
ਉਧਰ ਜਾ ਕੇ ਦੇਖੋ ਕੁੱਤੇ ਨੇ ਰੋਟੀ ਮੇਰੀ ਖਰਾਬ ਕਰਦਾ ਨਾ ਸਾਲਾ। ਆ ਕੇ ਰੋਟੀ ਪਕਾ
ਯਾਰ ਨਹੀਂ, ਮੈਂ ਹੀ ਆਉਂ, ਮੈਂ
ਤੂੰ ਪਕਾ ਲਾ।
ਮੈਂ ਉਹ ਨਹੀਂ ਲਾਉਣੀ ਹੱਲੇ।
ਚੱਲ, ਪਕਾ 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 ਪਕਾ, ਮੈਂ ਦੇ ਦੀ ਪਕਾ ਪਕਾ ਪਕਾ।
ਪਰੇ ਹੋ ਤੂੰ, ਪਰੇ ਹੋ, ਮੈਂ ਨਹੀਂ ਆ ਲੈ ਤੋਤੇ ਹੱਥ, ਮੈਂ ਨਹੀਂ ਉਹ ਲਾਉਂਦਾ, ਤੂੰ ਪਰੇ ਹੋ।
ਮੇਰਾ ਮੇਰਾ ਤੌਲੀਆ, ਮੇਰਾ ਤੌਲੀਆ
ਗੋਪੀ ਨੇ ਪਕਾ ਲੈਣੀ।
ਤੇ ਤੇਰਾ ਹੀ ਆ ਸਾਰਾ ਕੁਝ, ਅਸੀਂ ਵੀ ਤੇਰਾ ਹੀ ਆ, ਮੈਂ ਨਹੀਂ ਉਹ ਲਾਉਂਦਾ ਆ।
ਪਕਾ ਮੈਂ ਦੇ ਲਾਂਦੀ। ਦੁਰ ਫਿਟੇ ਲਾਹਨਤ, ਮੈਂ ਕਹਿੰਦੀ ਤੇਰੀ ਕਰਤੂਤ ਦੇ, ਦੁਰ ਫਿਟੇ ਲਾਹਨਤ ਤੇਰੀ ਕਰਤੂਤ ਦੇ।
ਕੋਈ ਨਹੀਂ,
ਹਰਾਮ ਦਿਆ ਤੀਵੀਂ ਨੂੰ ਲਾ ਲਾ ਕੰਜਰਾ।
ਹੱਲੇ ਨਹੀਂ ਲਾਉਣੀ, ਹੱਲੇ ਅਗਲੀ ਵਾਂਗਰ ਪੀਜਿਆਂ ਤੇ ਰੱਖਣੀ।
ਆ ਦੇਖ ਲੈ ਲੱਛਣ।
ਸ਼ਰਮ ਤਾਂ ਨਹੀਂ ਆਉਂਦੀ ਇਹਨੂੰ?
ਓਏ ਉਹਦੇ ਨੋਹਾਂ ਚ ਆਟਾ ਫਾਜੂ, ਮੈਨੂੰ ਵਾਈਬ ਕਿੱਦਾਂ ਦੀ ਆ, ਮਸਕਾਊ ਹੱਥਾਂ ਦੇ ਵਿੱਚ।
ਉਹਦੇ ਲਾ ਗਰਮ ਪਾਣੀ 'ਚ ਹੱਥ ਪਾ ਦਿੰਨੇ ਉਹ ਲੈ ਜਾਣੇ।
ਰੋਟੀ ਗੁੱਡੀ ਰੋਟੀ ਗੋਲ ਨਹੀਂ ਲੈਂਦੀ।
ਪਾਟ ਜਾਣੇ ਆ ਹੱਥ, ਪਾਟ ਜਾਣੇ ਗਰਮ ਪਾਣੀ ਨਾਲ। ਗੋਲ ਲੱਥੂ ਜਦੋਂ ਮੈਂ ਸਾਰੇ ਚੁੱਪ ਕਰਕੇ ਖਾ ਲਏ, ਜਿੱਧਰ ਵੱਜਣ ਲੱਗ ਪਈਆਂ ਨਾ ਮੇਰੇ ਕੋਲੋਂ ਦਿਨ ਚੜਾ ਦੂੰ।
ਦੇਖ, ਨਹੀਂ ਤੂੰ ਸਿਲੰਡਰ ਭਰਾ ਲਾਂਦਾ ਪਹਿਲਾਂ ਦੱਸ ਮੈਨੂੰ।
ਆ ਮੂੰਹ ਫਲੋਰ ਨੂੰ ਕੀਤਾ।
ਤੈਨੂੰ ਨਹੀਂ ਪਤਾ ਸਿਲੰਡਰ ਖਾਲੀ ਹੋਇਆ? ਮੇਰੇ ਤੋਂ ਚੁੱਲ੍ਹੇ 'ਚ ਮੱਥਾ ਨਹੀਂ ਵੱਜਦਾ, ਸਿੱਧੀ ਗੱਲ ਆ। ਜਾਂ ਆਪਣੀ ਤੀਵੀਂ ਨੂੰ ਲਾ ਇੱਥੇ
ਜੇ ਤੇਰਾ ਸਿਰ ਬੱਫਾ ਨਹੀਂ ਬਾਦਾ ਢੂਹੀ ਮਾਰ ਇਹਦੇ 'ਚ।
ਲਾ, ਉਹਨੂੰ ਲਾ। ਉਹ ਤਾਂ ਕੁੜੇ ਮਿੱਠੀਆਂ ਰੋਟੀਆਂ ਨਹੀਂ ਪਕਾਉਂਦਾ, ਇਹਨੇ ਕੰਮ ਕੀ ਫੜਿਆ ਇਹਨੇ?
ਉਹ ਨਹੀਂ ਮੈਂ ਉਹ ਮੈਂ ਨਹੀਂ ਪਕਾਉਣੀਆਂ, ਤੂੰ ਲੈ।
ਤੇ ਬਣਾ ਫੇ, ਅਸੀਂ ਖਾਂਦੇ ਆ ਸਾਰੀ।
ਮੈਂ ਬਣਾ ਦਿੰਨਾ, ਬਣਾ ਦਿੰਨਾ।
ਬਣਾ।
ਰੋਕ ਆਟਾ ਐ ਵੀ ਕੋਈ ਕਰਦੀ ਹੁੰਦੀ ਹੈ ਨਾ।
ਆਹ ਦੇਖ ਲਾ ਲੱਛਣ, ਦੇਖ ਲਾ ਇਹਦੇ।
ਕੋਈ ਨਹੀਂ,
ਸ਼ਰਮ ਤਾਂ ਨਹੀਂ ਆਉਂਦੀ? ਜੇ ਭਾਬੀ ਨੇ ਦੇਖ ਲਿਆ ਕੀ ਸੋਚੂਗੀ?
ਕੋਈ ਨਹੀਂ, ਉਹਦਾ ਕੁੰਡਾ ਲਾਇਆ ਉਹ ਬਾਹਰੋਂ।
ਕੁੰਡਾ ਬਾਹਰੋਂ ਲਾ, ਮੈਂ ਆ ਲਾ ਲੱਗੇ ਉਹਨੂੰ ਵੀ ਪਤਾ।
ਪਤਾ ਤਾਂ ਲੱਗੇ ਭਾਬੀ ਨੂੰ ਵੀ।
ਚਾਰ ਦਿਨ ਰੋਟੀਆਂ ਦਾ ਪਕਾ ਕੇ ਖਿਲਾ ਦੇਵੇ, ਫੇਰ ਤਾਂ ਹੁਣ ਚੱਲ ਜਾਣਾ।
ਉਹ ਕਿਤੇ ਨੇ ਤੂੰ ਜ਼ਰੂਰ ਖਾਣੀਆਂ ਛੜੇ, ਹੱਲੇ ਵੀਜ਼ਾ ਵੀ ਨਹੀਂ ਲਵਾਇਆ ਉਹਨੇ। ਤੈਨੂੰ ਕੀ ਉਹਦਾ ਬ੍ਰਿਟਿਸ਼ ਪਾਸਪੋਰਟ ਸਾਂਭਣਾ ਬਹੁਤ ਔਖਾ।
ਇੰਨਾ ਨਹੀਂ ਮੈਂ ਡਰਦੀ ਹਰਾਮ ਦਿਆ, ਜਿੰਨਾ ਤੂੰ ਮੈਨੂੰ ਡਰਾਉਣ ਡਿਆ ਆ।
ਉਹ ਯਾਰ ਅਗਲੀ ਉਹ ਯਾਰ ਬਾਹਰਲੇ ਹੈਗੇ ਆ, ਸਗਨੇਵਾਲ ਦੇ ਬੇਰ ਵਰਗੀ ਐ ਐਵੇਂ ਉਹਦੇ ਤੋਂ।
ਤੇ ਮੇਰਾ ਮੁੰਡਾ ਵੀ ਹੀਰੇ ਵਰਗਾ ਆਇਆ ਦਿੱਤਾ, ਹੀਰੇ ਵਰਗਾ ਦਿੱਤਾ।
ਓਏ ਆਪਣਾ ਕੁੱਤਾ ਹਰੇਕ ਨੂੰ ਟੌਮੀ ਲੱਗਦਾ ਹੁੰਦਾ, ਮੈਂ ਤੈਨੂੰ ਇੰਨਾ ਦੱਸਤਾ, ਆਪਣਾ ਕੁੱਤਾ ਹਰੇਕ ਨੂੰ ਟੌਮੀ ਲੱਗਦਾ ਆ।
ਮੇਰਾ ਮੁੰਡਾ ਤਾਂ ਹੀਰਾ ਆ,
ਦਾ ਕੋਈ ਨਹੀਂ, ਮੈਂ ਇਦਾਂ ਦੇਖ
ਰੋਟੀ
ਹੀਰਾ ਮੇਰਾ।
ਲਈ।
ਇਹਨੇ ਜਾਦੀ ਇੱਕ ਵੀ ਨਹੀਂ ਪਕਾਈ।
ਆ ਹੁਣ ਕੀ ਕਰਦਾ ਤੂੰ? ਆਹ ਉਹਨੂੰ ਲਾ ਲਾ, ਉਹਨੂੰ ਉਹ ਤਾਂ ਮਿੱਠੀਆਂ ਰੋਟੀਆਂ ਪਕਵਾ ਲਾ ਦੋ।
ਉਹ ਰੋਟੀ ਲਾਉਣਾ। ਓਏ ਉਹ ਹੱਲੇ ਮਿੱਠੀ ਆ ਪਿਆ ਰੋਟੀਆਂ, ਉਹਨੂੰ ਕਹਿੰਦੀ ਯਾਰ ਚੁੱਪ ਕਰ ਜਾ ਤੂੰ, ਹੱਲੇ ਚੱਲਣ ਦੇ।
ਲੱਛਣ ਦੇ ਲੈ ਇਹਦੇ ਲੱਛਣ।
ਤੁਸੀਂ ਇੱਥੇ ਖਾ ਲਿਓ, ਇੱਥੇ ਖਾ ਲਿਓ। ਜਾਂ ਹਿਸਾਬ ਕਿਤਾਬ ਕਿਤੇ ਨਹੀਂ, ਤੁਸੀਂ ਪੀਜ਼ਾ ਖਾਓ, ਤੁਸੀਂ ਸਵੇਰੇ ਰੋਟੀਆਂ ਚ
ਅਸੀਂ ਬਈਏ ਖਾ ਖਾ ਕੇ ਬਿਮਾਰ ਹੋਣਾ ਸੀ।
ਲਾ ਵੀ ਇਹਨੂੰ ਮੜਾ ਚੱਜ ਨਾਲ ਕਿੱਦਾਂ ਪਕਾਈ।
ਆ ਦੇ ਕੰਡੇ ਜੇ ਭੰਤੇ ਇਹਦੇ।
ਤੂੰ ਛੜਾ ਥੋੜੀ ਆ।
ਆਹ ਤਾਂ ਕੰਮ ਇਹਨੇ ਛੜਿਆਂ ਵਾਲੇ ਫੜੇ ਹੋ
ਓਏ ਕੀ ਹੈ ਓਏ
ਆ ਦੇ ਲੈ, ਆ ਲੱਛਣ
ਵਿਆਹਿਆ ਤੂੰ।
ਯਾਰ,
ਦੇ ਲੈ, ਆ ਦੇ ਲੈ, ਉਹ ਦੇ ਲੈ, ਲੈ ਚੱਲ।
ਕੋਈ ਨਹੀਂ, ਮੈਂ ਕਹ
ਇਹ ਕਿੰਨੇ ਤੱਕ ਸਾਰੀ ਰਾਤ ਲੱਗਾ ਰਹੀ, ਰੋਟੀ ਨਹੀਂ ਪੱਕਣੀ।
ਉਹ ਪੱਕ ਜਾਣੀ ਕਿਤੇ ਨੇ ਤੇ ਭੁੱਖੇ ਤੁਹਾਡਾ ਨਿਕਾਲ ਟੁੱਟਣ ਲੱਗਾ,
ਮੈਂ ਕਿਹਾ ਸਾਰੀ ਰਾਤ ਇੱਥੇ ਢਾਈ ਜਾ ਬਣਾਈ ਜਾ, ਢਾਈ ਜਾ ਬਣਾਈ ਜਾ।
ਕਿਤੇ ਨਹੀਂ ਨਿਕਾਲ ਟੁੱਟਣ ਲੱਗਾ।
ਉਹਨੂੰ ਲਿਆ ਗੋਪੀ, ਮੈਂ ਠੀਕ ਨਹੀਂ, ਮੇਰਾ ਸਿਰ ਦੁਖਦਾ, ਮੇਰਾ ਗਲਾ ਦੁਖਦਾ, ਆਵਾਜ਼ ਮੇਰੀ ਨਹੀਂ ਨਿਕਲਦੀ।
ਯਾ ਠੀਕ ਨੇ, ਤੈਨੂੰ ਮੈਂ ਕਹਿੰਦਾ ਚੱਕਰ ਆਉਂਦੇ, ਘਬਰੇਟਾਂ ਉਹਦਾ ਸੰਤਰੇ ਵਾਲੀ ਗੋਲੀ ਖਾ ਲੈ, ਸਿਰ ਦਾ ਉਹਦਾ ਸਿਰ ਵਾਲੀ ਗੋਲੀ ਖਾ ਲੈ।
ਸਾਜਨ ਮੈਂ ਨਹੀਂ ਠੀਕ, ਮੇਰਾ ਗਲਾ ਦੁਖਦਾ।
ਜੇ ਗੁੱਡੀ ਮਾਸੀ ਨੂੰ ਫੋਨ ਕਰੋ ਤਾਂ ਗੁੱਡੀ ਮਾਸੀ ਨੂੰ ਫੋਨ ਕਰੋ, ਉਹਦੀ ਸਲਾਹ ਲਓ।
ਤੇਰੇ ਦਾ ਸਾਰੇ ਉਮਰ ਆਹੀ ਡਰਾਮੇ ਰਹੇ, ਠੀਕ ਨਹੀਂ, ਠੀਕ ਨਹੀਂ।
ਮੈਂ ਕਰਦੀ ਆ, ਮੈਂ ਨਾ ਦੇ ਲਾ।
ਮੈਂ ਨਹੀਂ ਹਲੇ ਗੁੱਡੀ ਮੇਰੇ ਤੇ ਛਿਛੜੀ ਚੱਜਣੀ ਲੱਗੀ ਆ।
ਲੱਗੀ ਆ, ਲੱਗੀ ਆ।
ਆ ਲਾ ਲਾ, ਮੈਂ ਹਲੇ ਉਹਨੂੰ ਰੋਟੀ ਨਹੀਂ ਲਾਉਣ ਦੇਣੀ।
ਉਹਨੂੰ ਮੈਂ ਫੋਨ ਲਾਉਂਦੀ ਆ। ਮੈਂ ਨਾ ਦੇ ਲਾ ਕੀ ਲੱਛਣ ਕਰਦਾ।
ਮੈਂ ਲਾਉਣਾ ਗੁੱਡੀ ਮਾਸੀ ਨੂੰ ਫੋਨ।
ਮੈਂ ਕਹਿਣਾ ਮੈਂ ਭੈਣ ਠੀਕ ਨਹੀਂ ਹੈਗੀ।
ਉਹ ਤੂੰ ਜਾ ਜੋ ਕਰਨਾ ਕਰ, ਮੈਂ ਨਹੀਂ ਉਹਨੂੰ ਗੁੱਡੀ ਨੂੰ ਦਿੰਦਾ, ਮੈਂ ਨਹੀਂ ਲਾਉਣ ਦਿੰਦਾ ਕਿਸੇ ਨੂੰ ਵੀ, ਮੈਂ ਆਪੇ ਲਾ ਲੈਣੀ ਆ ਰੋਟੀ।
ਕੀ ਲਾ ਲੈਣੀ ਆ? ਗੋਪੀ ਮੇਰਾ ਗਲਾ ਦੁਖਦਾ, ਦੁੱਖ ਸੁੱਖ
ਯਾਰ ਤੇ ਤੋਂ ਲੈਂਦੀ ਤਾਂ
ਯਾਰ ਗਲਾ
ਵੇਲੇ ਨਾ
ਹੈ ਨਹੀਂ ਇੱਕ ਵੀ।
ਸਾਰਾ ਤੇ ਬੋਲਣ ਨੂੰ ਨਹੀਂ ਤੇਰਾ ਦੋਸਤ ਜਿੰਨਾ ਤੂੰ ਬੋਲਦੀ ਐ।
ਨੋ, ਮੇਰੀ ਆਵਾਜ਼ ਨਹੀਂ ਨਿਕਲਦੀ, ਬਹੁਤ ਔਖੀ ਕੱਢਦੀ ਮੈਂ।
ਕੋਈ ਨਹੀਂ, ਉਹ ਠੀਕ ਨਹੀਂ, ਅੱਜ ਉਹਦਾ ਸਿਰ ਦਰਦ ਰਹਿਣ ਦੇ।
ਅੱਛਾ ਮਾਂ ਠੀਕ ਵਾ।
ਅੱਛਾ
ਮਾਂ ਦਾ ਤੀ ਇੱਕ ਦਿਨ ਹੀ ਕਹਿ ਦਿੰਦੀ ਐ।
ਆ ਲੈ ਲਾ, ਲੈ ਲਾ ਹੁਣ।
ਉਹ ਆ ਗਈ, ਆ ਗਈ, ਗੋਲ ਆ ਗਈ ਓਏ,
ਪੱਕ ਗਈ, ਪੱਕ ਗਈ।
ਗੋਲ ਆ ਗਈ, ਗੋਲ ਗੋਲ।
ਹੈ ਆਹ ਦੇ ਲੈ ਕੁੱਤੇ ਦਾ ਹੱਡ ਗੋਪੀ। ਮੈਂ ਕਿਹਾ ਮੈਂ ਠੀਕ ਨਹੀਂ, ਮੈਨੂੰ ਚੱਕਰ ਆਉਂਦੇ ਆ, ਵੀ ਵਹੁਟੀ ਆਪਣੀ ਨੂੰ ਕਹਿ ਚਾਰ ਕੁ ਰੋਟੀਆਂ ਪਕਾ ਦੇਵੇ ਹਨਾ। ਆਹ ਦੇ ਲੈ ਆਪ ਰੋਟੀ ਪਕਾਉਣ ਲੱਗ ਪਿਆ। ਤੂੰ ਵੀਡੀਓ ਕਾਲ ਕਰ, ਤੈਨੂੰ ਦਿਖਾ ਲਾ।
ਹਰਾਮ ਦੀ।
ਤੂੰ ਰੋਟੀਆਂ ਆਪ ਪਕਾਉਣੀਆਂ।
ਮੈਂ ਉਹਨੂੰ ਮੈਂ ਕਿਹਾ ਮੈਂ ਠੀਕ ਨਹੀਂ, ਚੱਕਰ ਆਉਂਦੇ, ਮੈਂ ਉਹਨੂੰ ਕਹਿ ਚਾਰ ਰੋਟੀਆਂ ਲਾ ਦੇ।
ਇਹਦਾ ਤਾਂ ਰੋਜ਼ ਦਾ ਹੀ ਕੰਮ ਆ, ਇਹਦਾ ਰੋਜ਼।
ਕਹਿੰਦਾ ਉਹਦੇ ਕੋਮਲ ਹੱਥ ਵਾ, ਮੈਂ ਕਹਿੰਦਾ ਗੰਦੇ ਕਰਨੇ ਆ। ਲੈ
ਹਾਂ, ਉਹਦੇ ਨੌ ਪਲਾਸਾਂ ਵਰਗੇ ਨੌ ਆ।
ਲੈ,
ਹਾਏ ਨੀ, ਮੈਂ ਕੀ ਕਰਾਂ? ਉਹ ਵਿਚਾਰੀ ਕੁਛ ਵੀ ਨਹੀਂ ਰਾਣੋ ਕਹਿੰਦੀ।
ਉਹ ਕਹਿੰਦੀ ਨੀ, ਇਹ ਨਹੀਂ ਕਰਨ ਦਿੰਦਾ।
ਇਹ ਮਾਸੀ ਉਹਨੂੰ ਚੁੱਲ੍ਹੇ ਨਹੀਂ ਚਾੜਨ ਦਿੰਦਾ।
ਇਹ ਤਾਂ ਮਾਸੀ ਰੱਜਦੇ ਨਹੀਂ ਜਿੰਨੀਆਂ ਰੋਟੀਆਂ ਇਹ ਖਾਂਦੇ ਆ ਸਾਲੇ, ਇੰਨੀਆਂ ਕਿਤੇ ਭਈਏ ਲੱਗੇ ਹੁਣ ਸੀਰੀ ਉਹ ਨਹੀਂ ਖਾਂਦੇ ਜਿੰਨੀਆਂ ਇਹ ਖਾਂਦੇ ਆ, ਮਿੰਟ ਕੁ ਬਾਅਦ 10 ਦਿਹਾੜੀਆਂ ਦਸ ਦਸ ਤਾਂ ਰੋਟੀਆਂ ਖਾਂਦੇ ਆ।
ਲੈ ਤੂੰ ਵੀਡੀਓ ਕਾਲ ਤਾਂ ਕਰ, ਤੈਨੂੰ ਦਿਖਾਵਾਂ ਕੀ ਲੱਛਣ ਕਰਦਾ।
ਅਗਲੀ ਦੇ ਗੁੱਟ ਥੱਕ ਦੋ ਫੇ।
ਤੂੰ ਕਰ, ਇਹਨੂੰ ਕਹੇ ਉੱਤੇ ਨਹੀਂ, ਇਹ ਕੱਲ ਨੂੰ ਠੀਕ ਕਰਾਉਣਾ ਆ ਅਜੇ।
ਮਾਂ
ਤੂੰ ਕਰ, ਤੇਰੀ ਫੋਟੋ ਵੀ ਨੀ ਬਾਜ ਵੇਲੇ ਆਉਂਦੀ, ਮੈਂ ਕਰਾਉਣਾ ਕੱਲ ਨੂੰ ਗੁਰਜੀਤ ਕਹਿੰਦਾ।
ਫੋਟੋ ਫੋਟੋ ਇਹਦੀ ਓਦਾਂ ਖਿੱਚ ਕੇ ਰੱਖ ਲੈ ਕੋਲ, ਫੋਨ ਲਾ ਲੈ, ਵੀਡੀਓ ਕਾਲ ਲੱਗ ਪਈ।
ਪਹਿਲਾਂ ਮਾਸੀ ਨੂੰ ਇੱਕ ਫੋਨ ਲੈ ਕੇ ਦੋ ਟੈਕਨੋ ਦਾ।
ਲਾਉਣੀ ਆ, ਲਾਉਣੀ ਆ।
ਏ
ਆ ਪੱਕ ਗਈ ਪੱਕ, ਉਂਗਲਾਂ ਨਾ ਸੜਾ ਲਈ, ਸਵੇਰ ਨੂੰ ਧਾਰਾਂ ਵੀ ਚੋਣੀਆਂ।
ਇੱਕ ਤਾਂ ਏ
ਸਵੇਰ ਨੂੰ ਧਾਰਾਂ ਵੀ ਚੋਣੀਆਂ, ਮੈਂ ਉਂਗਲਾਂ ਅੰਗਣਾ ਨਾ ਸੜਾ ਲਈ।
ਹੱਥ ਵੀ ਨਾ ਲੂਲੇ, ਮੱਝਾਂ ਵੀ ਚੋਣੀਆਂ। ਮੱਝਾਂ ਕਿਹੜੇ ਵੇਲੇ ਚੋਣੀਆਂ? 9 ਵਜੇ ਤਾਂ ਸੁੱਤਾ ਉੱਠਦਾ ਹਰਾਮ ਦਾ।
ਉਹ ਤੂੰ ਚੁੱਪ ਕਰ ਜਾ, ਸਾਰੀ ਉਮਰ
ਉਹ ਜਿੱਦਣ ਦੀ ਭਾਬੀ ਆਈ ਉਦਣ ਦਾ ਹੀ ਲੱਗਾ।
ਸਾਰੀ ਉਮਰ ਕੰਮੇ ਹੀ ਕਰਾਇਆ ਤੇ।
ਮਾਸੀ ਨੂੰ ਵੀਡੀਓ ਕਾਲ ਨਹੀਂ ਚੱਕਣੀ ਆਉਂਦੀ ਹੋਣੀ।
ਉਹ ਚੱਕਦੀ ਨਹੀਂ, ਉਹ ਫੋਨ ਨਵਾਂ ਲਿਆ ਉਹਨੂੰ ਪਤਾ।
ਇੱਕ ਬੰਦਾ ਰੱਖ ਲੋ ਨਾਲ ਵੀਡੀਓ ਕਾਲ ਚੱਕਣ ਨੂੰ ਆਓ ਵੇ।
ਮੈਨੇਜਮੈਂਟ ਤੇ।
ਉਹ ਨਵਾਂ ਫੋਨ ਲੈ ਕੇ ਦੇ ਕੇ ਗਏ ਆ।
ਨਾ ਭੁੱਖੇ ਜੱਟ ਕਟੋਰਾ ਲੱਭਾ, ਪਾਣੀ ਪੀ ਪੀ ਆਫਰਿਆ, ਸੌ ਗੱਲ ਇਹਨਾਂ ਦੀ ਆ, ਸਾਲੇ ਹਰੌਂਸਦੇ ਹੀ ਨਹੀਂ ਨਵੇਂ ਫੋਨ ਨੂੰ। ਦੇਤਾ ਪਰੌਠੇ ਭਾਵੇਂ ਲਹਾ ਲਓ। ਐਦਾਂ ਦੀ ਜਨਾਨੀ ਲਈ ਤਾਂ ਮੈਂ ਪਰੌਠੇ ਨਾਲ ਲਾਉਣ ਨੂੰ ਤਿਆਰ ਆ। ਐਵੇਂ ਨਾ ਉਹਨੂੰ ਕਿਉਂ ਕੁਛ ਹੱਲੇ ਹੱਲੇ ਮੈਂ ਉਹਦੇ ਬੈੱਡ ਟੀ, ਹੱਲੇ ਤੂੰ ਟੀ ਲੈ ਕੇ ਆਇਆ।
ਹਾਂ, ਤੂੰ ਚੱਕੀ ਨਹੀਂ ਵੀਡੀਓ ਕਾਲ?
ਹਾਂ,
ਚੱਕੀ ਨਹੀਂ
ਇਹ ਚੱਕਾ ਹੀ ਨਹੀਂ ਹੁੰਦਾ।
ਨਾ।
ਬੰਦਾ ਰੱਖ ਲੋ ਇੱਕ।
ਮਾਸੀ ਕੰਧ 'ਚ ਮਾਰੋ ਫੋਨ, ਫੇਰ ਚੱਕ ਹੋ ਜੂ।
ਨਵਾਂ ਫੋਨ ਤੈਨੂੰ ਲੈ ਕੇ ਦੇ ਕੇ ਗਿਆ।
ਉਹ ਕਹਿੰਦਾ ਸੀ ਗੁਰਜੀਤ ਵੀ ਉੱਤੇ ਤੇ ਇਹਦੇ ਉੱਤੇ ਭਰਾ ਲਈ।
ਉਹ ਯਾਰ ਇੱਥੇ ਰੋਟੀਆਂ ਨਹੀਂ ਲੈਂਦੀਆਂ, ਤੁਹਾਨੂੰ ਫੋਨ ਦੀ ਪਈ ਆ।
ਫੋਨ ਦੀ ਪਈ ਆ।
ਨਹੀਂ, ਹੁਣ ਇਹਨੂੰ ਕਹਿ ਵੀ ਉਹਨੂੰ ਤੀਵੀਂ ਨੂੰ ਕਹਿ ਦੋ ਰੋਟੀਆਂ ਰਾੜ ਦੇਵੇ।
ਉਹ ਮਾਸੀ ਮੈਂ ਲਾ ਕੇ ਦਿੰਦਾ, ਇਹ ਤਾਂ ਖਾਣੋਂ ਨਹੀਂ ਹਟਦੇ। ਜੂਸ ਸਵੇਰ ਤੋਂ ਸ਼ੁਰੂ ਹੁੰਦੇ ਤਕਾਲਾ ਪੈ ਜਾਂਦੀ ਆ, ਅੰਨ ਦਾ ਇਹਨਾਂ ਨੇ ਵਾਢਾ ਦਿੱਤਾ ਆ।
ਰਾਣੇ ਘੋਗੇ ਕਰ ਦੇਣੇ ਆ।
ਕੋਗੇ ਕੱਢਦਾ।
ਕੋਈ ਨੀ, ਕੋਈ ਨੀ, ਤੂੰ ਰੋਟੀ ਦੇਖ ਲੈਂਦੀ, ਤੂੰ ਦੇਖ ਜਿੱਦਾਂ ਦੀ ਮੇਰੀ ਗੋਲ ਜਨਾਨੀ ਉਦਾਂ ਦੀ ਰੋਟੀ। ਅਰ ਗੋਲ ਨਹੀਂ, ਉਹ ਬਹੁਤ ਚੁਸਤ ਆ।
ਲੈ ਹੁਣ ਇਹਨੂੰ ਪੁੱਛ, ਹੁਣ ਤੂੰ ਦੱਸਣ ਲੱਗ ਪਿਆ ਵੀ ਇੰਨੀਆਂ ਰੋਟੀਆਂ ਖਾਂਦੇ ਆ ਉਹਦੀ ਆਈ ਤੇ।
ਆਹੋ ਆਹੋ, ਹਾਂ,
ਥੋੜਾ ਮਹਿੰਦਾ ਬਹੁਤ ਰੋਟੀਆਂ ਦਾ ਵਾਢਾ ਦਿੰਦਾ।
ਆ ਦੇਖ ਲੈ, ਦੇਖ ਲੈ।
ਮੈਂ ਕਿਹਾ ਉਂਗਲਾਂ ਨਾ ਸਾੜ ਲਈ, ਸਵੇਰ ਨੂੰ ਧਾਰਾਂ ਤੂੰ ਹੀ ਚੋਣੀਆਂ।
ਸਾਨੂੰ ਰੋਟੀ ਤੋਂ ਨਾ ਕਿਤੇ ਚਾਹ ਤੋਂ ਨਾ ਮੁਰਦੇ ਵੀ ਨਹੀਂ ਰੱਖਦੇ।
ਤੇ ਤੂੰ ਇਹ ਤਾਂ ਭੁੱਖੇ ਮਰਦੇ ਆ ਖਾ ਖਾ ਧੜੀ ਕੋ ਅੰਨ ਸਵੇਰ ਨੂੰ ਉੱਥੇ ਗੁੰਨਣਾ ਹੀ ਆ ਬੈੱਡ ਤੇ। ਰਾਤ ਨੂੰ ਰੋਟੀ ਘੱਟ ਖਾਈਦੀ ਆ।
ਹਰਾਮ ਜ਼ਿਆਦਾ ਰੋਟੀਆਂ ਵਾਲਿਆਂ ਨੂੰ ਸ਼ਰਮ ਨਹੀਂ ਆਉਂਦੀ।
ਆ
ਆ ਚੁੱਪ ਕਰ ਜਾ, ਸਾਰੀ ਉਮਰ ਮੋਹਨ ਨੇ ਤੈਨੂੰ ਲਾ ਲਾ ਦਿੱਤੀਆਂ, ਗੱਲਾਂ ਮਾਰਦੀ ਆ ਤੇ ਸ਼ਰਮ ਦੀਆਂ ਗੱਲਾਂ ਕਰਦੀ ਆ।
ਸ਼ਰਮ ਆਉਂਦੀ ਹੁੰਦੀ ਘਾਟੇ ਕਾਦੇ।
ਮੈਨੂੰ ਲਾ ਲਾ ਦਿੱਤੀਆਂ, ਮੋਹਨ ਨੂੰ ਰੋਟੀ ਵੀ ਨਹੀਂ ਆਉਂਦੀ।
ਨਾ ਮੋਹਨ ਨੇ ਲਾਈ ਆ, ਮੈਨੂੰ ਪਤਾ ਹੀ ਆ।
ਮਾਸੜ
ਆ
ਨਹੀਂ ਹੁਣ,
ਕੀ ਗੱਲ ਮੈਸ 'ਚ ਲੱਗਾ ਰਿਹਾ।
ਸਾਰੀ ਉਮਰ ਤਾਂ ਤੂੰ ਖੈਰੀ ਆ।
ਕਿ ਆਈ ਸੀ ਗਹਿਰੀ।
ਹਾਂ,
ਨਹੀਂ ਹੁਣ ਮੇਰੀ ਗੱਲ ਸੁਣ, ਜੇ ਹੁਣ ਮਾਂ ਸੱਸ ਢਿੱਲੀ ਹੋਵੇ ਤੇ ਨੌਂ ਨੂੰ ਚਾਰ ਰੋਟੀਆਂ ਲਾ।
ਹਾਂ,
ਇਹ ਤਾਂ ਟੈਟ ਕਦੀ ਹੋਈ ਨਹੀਂ, ਸਾਰੀ ਉਮਰ ਢਿੱਲੀ ਰਹੀ ਇਹ।
ਲੈ ਹਰਾਮ ਜ਼ਿਆਦਾ।
ਭੈਣ ਮੈਂ ਸੱਚੀ ਨਹੀਂ ਠੀਕ, ਇਹਨੂੰ ਮੈਂ ਕਿਹਾ ਮਨਪ੍ਰੀਤ ਕਹਿ ਦੋ ਚਾਰ ਰੋਟੀਆਂ ਲਾ ਦੇਵੇ।
ਮੈਂ ਨਹੀਂ ਚਾੜਦਾ ਦੋ ਚਾਰ ਕਿ ਮੈਂ ਤੈਨੂੰ ਉਹਦੇ ਕੋਲ ਦੀ ਵੀ ਨਹੀਂ ਲੰਘਣ ਦੇਣਾ।
ਕੁੜੇ ਉਹ ਤੋਂ ਮਿੱਠੀਆਂ ਰੋਟੀਆਂ ਨਹੀਂ ਪਕਵਾਉਂਦਾ ਭੈਣਾ, ਮੈਂ ਰੋਟੀ ਪਕਾਉਣੀ ਪਊ।
ਇਹਨੂੰ
ਤੂੰ ਚੁੱਪ ਕਰ ਜਾ, ਸਲਾਹ ਨਾ ਦੇ, ਜੱਦੀ ਉਹ ਆਪ ਹੈਂ।
ਆ ਨਹੀਂ।
ਆਪ ਕਿੰਨੀਆਂ ਖਾ ਕੇ ਮਿੱਠੀਆਂ ਰੋਟੀਆਂ ਲਾਤੀਆਂ, ਇਹ ਮੈਨੂੰ ਸਭ ਪਤਾ।
ਨਹੀਂ, ਹਾਂ, ਆ ਚਾੜੀ ਨਹੀਂ ਅਜੇ।
ਨਾ ਹੱਲੇ ਨੀ ਚਾਂਕਾ ਚੌਂਕੇ ਚਾੜੀ ਕਰੇ ਲੈ।
ਚਾੜਨੀ ਨਹੀਂ ਦਿੰਦਾ।
ਇਹ ਮੰਨਦਾ ਹੀ ਨਹੀਂ।
ਕੋ ਖਾਲਾ ਜੀ ਦਾ ਬਾੜਾ ਚੌਂਕੇ ਚਾੜਨੀ। ਤੇ ਤੁਸੀਂ ਭੁੱਖੇ ਬੈਠੇ ਆ ਉਧਰ ਦੇ, ਸੁੱਚੀ ਰੋਟੀਆਂ ਭਾਲਦੇ ਆ।
ਲੈ ਤਾਂ
ਮੈਂ ਨਹੀਂ ਕਹੇ ਵੀ ਮੈਂ ਨਹੀਂ ਰੋਟੀ ਕੋ ਕੋਈ ਸੁੱਖ ਸੁੱਖੀ ਸੀ ਚੁੱਲ੍ਹੇ ਵਾਲੇ ਬਾਬਿਆਂ ਦੇ ਚੁੱਲ੍ਹੇ ਚਾੜ ਦੋ ਆ।
ਵੇ ਚੌਂਕੇ ਚੜਾਈ ਦੀ ਹੁੰਦੀ ਆ। ਆਹੋ। ਲੈ ਤਾਂ ਇਹ ਭੈਣਾ, ਇੱਕ ਮਿੰਟ, ਨੌ ਨਵੀਂ ਨਵੀਂ ਆਉਂਦੀ, ਉਹਨੂੰ ਚੌਂਕੇ ਚੜਾਈ ਦਾ ਵੀ।
ਓਏ ਤੂੰ ਹੌਲੀ ਬੋਲ, ਨਵੀਂ ਨਵੀਂ ਨਾ ਸੁਣ ਨਾ ਲਵੇ।
ਉਹ ਕਹਿੰਦਾ ਮੈਨੂੰ ਜੇ ਮੇਰੀ ਵਹੁਟੀ ਚੌਂਕੇ ਚੜਾਤੀ, ਸਾਰੀ ਉਮਰ ਚੌਂਕੇ ਚੜੀ ਰਹਿਣੀ, ਉਹ ਲਾਉਣੀ ਕਦੋਂ
ਓਏ ਤਾਂ ਗੱਲ ਹੈ, ਰੋਟੀ ਕਿਤੇ ਥੋੜੀ ਖਾਂਦੇ, ਮਿੰਟ ਕੋਲ ਪੰਜ ਤਾਂ ਇਹ ਖਾ ਜਾਂਦੀ ਐ ਇੱਕ ਟਾਈਮ ਦੀਆਂ, ਉਹਦਾ ਗੁੱਟ ਟੁੱਟ ਜੂ।
ਹੈ? ਉਹ ਲੂਹ ਹੋ ਗਈ ਤੇਰੀ ਮਾਂ। ਆ
ਕਿੱਥੇ ਲੂ
ਉਹ ਲੈ,
ਲੈ ਆ ਲੂਹ ਲੂਹ ਰੋਟੀਆਂ। ਵੇ ਗੋਪੀ,
ਉਹ ਤੇਰੇ
ਏਦਾਂ ਦੀਆਂ ਰੋਟੀਆਂ।
ਉਹਨੂੰ ਕਹਿ ਦੇ ਦੋ ਰੋਟੀਆਂ ਲਾ ਦੇ, ਹਰਾਮ ਦਿਆ, ਮੈਂ ਠੀਕ ਨਹੀਂ ਹੈਗੀ।
ਮੈਂ ਗੋਲੀ ਵੱਜੀ ਐ,
ਭੁੱਖ ਲੱਗੀ ਆ।
ਉਹ ਲੂਹ ਹੀ ਜਾਂਦਾ ਭੈਣ ਰੋਟੀਆਂ।
ਗੋਲੀ ਵੱਜੀ
ਆ ਮੇਰਾ ਹੀ ਤਰਸ ਕਰ ਲੈ, ਮੈਨੂੰ ਭੁੱਖ ਲੱਗੀ ਆ।
ਆ।
ਇਹ ਕਹਿੰਦਾ
ਜਿੰਨਾ ਉਹਦਾ ਨਾਂ ਲੈਣੀ ਆ ਨਾ ਕੋਮਲ, ਐਦੇ ਉਹ ਕੋਮਲ ਆ, ਕਿਊਟਨੈਸ ਆ ਉਹ। ਹੱਲੇ ਤਾਂ ਮੈਂ ਆਪਣੀ ਕੋਮਲ ਨਾਲ ਨਹੀਂ ਮਿਲਾਈ, ਉਹ ਡਾਈਟ ਮੋਸ਼ਨ ਤੋੜ ਦਿੰਦੇ ਆ।
ਰੋਟੀ ਬਣਾਉਣ ਦਾ।
ਮੈਂ ਹੁਣ ਦੱਸ ਕੀ ਕਰਾਂ? ਮੈਂ ਕਿਹਾ ਚੱਲ ਪਕਾ ਦਊਗਾ ਇਹ।
ਤੂੰ ਕੀ ਕਰਦਾ? ਤੂੰ ਕੰਨਾਂ ਦੇ ਵਿੱਚ ਤੇਲ ਪਾ ਕੇ ਸੌਂ ਜਾ, ਰਾਤ ਨੂੰ ਰੋਟੀ ਬੰਦ। ਢਿੱਡ ਤੁਹਾਡੇ ਗੋਗੜਾ ਐਡੀਆਂ ਐਡੀਆਂ ਨਿਕਲੀਆਂ, ਖਾ ਖਾ ਧੜੀ ਕੰਨ ਕਰਨ ਦਾ ਸੱਸਾਂ ਵਾਲਾ ਕੰਮ ਆ ਤੁਹਾਡਾ। ਉਹੀ ਤਾਂ ਗੱਲ ਆ, ਉਹੀ ਖਾ ਕੇ ਧੜੀ ਕਰਨ।
ਮੇਰੇ ਵਾਲੀ ਦੇਖ ਕੇ ਤਰਸ ਕਰ ਲਾ, ਭੁੱਖ ਲੱਗੀ ਆ।
ਆ ਕੀ ਕਰਾਂ? ਉਹਨੂੰ ਲਿਆ ਠਾ ਕੇ ਕੋਠੇ ਤੋਂ, ਹਰਾਮ ਦਿਆ।
ਤੂੰ ਇੱਕ ਵਾਰੀ ਉਹਦੇ ਕੰਨਾਂ ਦੇ ਵਿੱਚ ਹੈੱਡਫੋਨ ਲਾ ਕੇ ਆਇਆ, ਮੈਂ ਕਿਹਾ ਤੁਸੀਂ ਥੱਲੇ ਗੱਲ ਨਹੀਂ ਸੁਣੀ, ਥੱਲੇ ਬਹੁਤ ਕੁਛ ਚੱਲ ਰਿਹਾ ਹੈ।
ਭੈਣ ਚਮਲਾ ਲੈਣੀ ਇਹਨੇ, ਚਮਲਾ ਲੈਣੀ ਆ।
ਅਬਾ ਕਰਤੀਆਂ ਕਰਤੀਆਂ ਗੱਲਾਂ ਨਾ ਹੱਸ ਸਾਲੀਆਂ ਨਹੀਂ, ਮੈਂ ਤੈਨੂੰ ਸਭ ਜਾਣਦਾ, ਤੂੰ ਕੀ ਮੈਨੂੰ ਜਾਣਦੀ ਆ?
ਆ ਮੂੰਹ ਤੇ ਗੱਲਾਂ, ਆ ਮੂੰਹ ਤੇ ਹੀ। ਆ ਮੂੰਹ ਮੈਂ ਉਹ ਤਾਂ ਹੈ ਮੂੰਹ ਤੇ ਆ ਗੱਲਾਂ, ਪਿੱਠ ਪਿੱਛੇ ਕੀ
ਨਹੀਂ
ਆ ਪੈਟ
ਕਰਦੇ ਹੋਣਗੇ?
ਭੈਣ ਮੈਂ ਚਮਲਾਉਣੀ ਆ, ਜਦ ਉਹਨੂੰ ਚੌਂਕੇ ਨਹੀਂ ਚੜਦਾ, ਹੁਣ ਚਾਵਲ ਹੀ ਆ।
ਪਿੱਛੇ ਕੀ ਕਰੂਗੀ ਤੂੰ ਤਾਂ? ਮੈਂ ਨਹੀਂ ਜਾਣਨੀ ਆ।
ਆ ਤੇਰੇ ਸਦਕੇ
ਬਸ ਮੇਰੇ ਮੂੰਹ ਤੇ ਗੱਲਾਂ, ਮੇਰੇ ਮੂੰਹ ਤੇ ਗੱਲਾਂ।
ਏਦਾਂ ਹੀ ਹੋਣੀ, ਏਦਾਂ ਹੀ ਹੋਣੀ ਆ।
ਕੋਈ ਨਹੀਂ, ਇੱਦੇ ਹੋਲਾਂ ਦੇ ਤੁਸੀਂ ਮੇਰੀ ਤੀਵੀਂ ਛਡਾ ਦੇਣੀ। ਮੈਂ ਤੁਹਾਨੂੰ ਅੱਜ ਲੱਗ ਕੇ ਦਿਖਾਤਾ, ਤੁਹਾਡੇ ਮਗਰ ਲੱਗਾ ਤਾਂ ਮੈਂ ਤੀਵੀਂ ਗਵਾ ਬੈਠਾ।
ਕਹਿੰਦਾ ਤੁਸੀਂ ਮੇਰੀ ਤੀਵੀਂ ਗਵਾ ਦੇਣੀ ਆ।
ਇਹ ਤੂੰ ਹੀ ਖਾਣੀ ਆ।
ਨਹੀਂ, ਹੁਣ ਮੈਨੂੰ ਇਹ ਦੱਸ।
ਨਹੀਂ, ਉਹ ਤਾਂ ਇਹ ਗੱਲ ਰੋਟੀ ਨਹੀਂ, ਤਾਂ ਤੰਦੂਰੀ ਨਾਨ ਨਹੀਂ ਹੁੰਦਾ, ਉਦਾਂ ਬਣਾਈ ਆ।
ਨਹੀਂ, ਹੁਣ ਰੋਟੀਆਂ ਲੂਹੀ ਜਾਂਦਾ ਆ ਹੁਣ ਇਹ।
ਓ ਲੂਹੀ ਕਿੱਥੇ ਦੇ ਤਾਂ ਤੇਰੀ ਸ਼ਕਲ ਨਾਲ ਸੋਹਣੀ ਰੋਟੀ ਆ ਦੇ।
ਘੋਗੇ।
ਤੂੰ ਚੁੱਪ ਕਰ ਜਾ, ਘੋਗੇ ਘੋਗੇ ਲੱਗੀਆਂ ਆ।
ਘੋਗੇ ਘੋਗੇ ਕਹਿੰਦਾ ਕਿੱਥੋਂ ਮਿਲਦੇ ਆ?
ਆ ਦੇ ਅੱਟੀ। ਹੱਲੇ ਨਹੀਂ ਮੈਂ ਯਾਰ ਮਾਸੀ ਇਹਨੂੰ ਕਹ ਬਰਗਰ ਖਾ ਲੈ, ਪੀਜ਼ਾ ਖਾ ਲੈ, ਤੈਨੂੰ ਵਧੀਆ ਲਿਆ ਦਿੰਨੇ ਆ।
ਅੱਟੀ ਕਹਿੰਦਾ।
ਮੈਂ ਉਹਨੂੰ ਰੋਟੀਆਂ ਦੀ ਪਸੂੜੀ ਪੈਣੇ ਹੀ ਨਹੀਂ ਦੇਣਾ।
ਮੇਰਾ ਤਾਂ ਅੱਗੇ ਗਲਾ ਖਰਾਬ ਆ, ਮੈਂ ਬਰਗਰ ਪੀਜੇ ਖਾ ਕੇ ਤੇ ਹੋਰ ਗਲਾ ਖਰਾਬ ਕਰਨਾ।
ਚੜਾਇਆ ਹੀ ਨਹੀਂ ਤੁਸੀਂ।
ਨਹੀਂ ਮੰਨਦਾ ਹੀ ਨਹੀਂ, ਮੈਂ ਕੀ ਕਰਾਂ?
ਰਾਣੋ ਚੌਂਕੇ ਚੜਾਵੋ ਕੁੜੀ ਵਹੁਟੀ ਨੂੰ।
ਕੋਈ ਜਗ੍ਹਾ ਤੇ ਚਾੜਨੀ ਆ, ਚੌਂਕੇ ਚਾੜੋ। ਅਸੀਂ ਨਹੀਂ ਚਾੜਦੇ ਚੌਂਕੇ, ਸਾਡੇ ਨਹੀਂ ਰਿਵਾਜ ਇਹ।
ਕਿਉਂ ਨੀ ਰਿਵਾਜ?
ਹੱਲੇ ਲਾ ਉਹਦੇ ਹੱਥਾਂ ਦੀ ਮਹਿੰਦੀ।
ਇਹ ਤਾਂ ਸਾਰੇ ਆਲਡ ਵਰਲਡ ਚ ਰਿਵਾਜ ਵਾ।
ਆ ਚੌਂਕੇ ਅਸੀਂ ਨਹੀਂ ਚੌਂਕੇ ਚਾੜਨੀ।
ਲੋਕਾਂ ਨੇ ਏਦਾਂ ਚੌਂਕੇ ਤੇ ਚਾੜ ਕੇ ਮੂਵੀ ਬਣਦੀ ਆ ਬਹੁਤ।
ਮੂਵੀ ਬਣਦੀ ਹੁੰਦੀ ਕਹਿੰਦੀ।
ਹਾਂ, ਉਹ ਵੀ ਬਣਦੀ ਬਾਤ ਸਣੀ ਤੂੰ।
ਮੂਵੀ ਵਾਲਾ ਸੱਦ ਲਿਓ।
ਉਹ ਸਕੀਮਾਂ ਹੋਰ ਕਿਸੇ ਨੂੰ ਨਹੀਂ ਆ, ਜਾਣਦਾ ਮੈਂ ਤੇਰਾ ਸਭ ਤਖਾਂ ਲਾ ਲਾ।
ਭਾਬੀ ਦੇ ਹੱਥ ਜ਼ਰੂਰੀ ਮਿੱਠੀਆਂ ਰੋਟੀਆਂ ਖਾਣੀਆਂ ਤੇ ਚਾਕਲੇਟ ਲੈ ਕੇ ਖਾ ਲਓ, ਰੋਟੀ ਦਾ ਐਂ ਤਾਂ ਸ਼ੁਰੂ ਕਰੋ।
ਆ
ਕੱਪੜੇ ਧੋ, ਪ੍ਰੈਸ ਕਰ।
ਕੋਈ ਨਹੀਂ, ਮੈਂ ਕਰ ਦੂੰ ਤੇ ਕੱਪੜੇ ਵੀ ਪ੍ਰੈਸ ਕਰ ਦੂੰ ਤੇ ਧੋ ਵੀ ਦਊਂ।
ਇਹਦੇ ਕਲੱਚ ਕਦੇ
ਚੈਨ ਪੂੰਝ ਕੇ ਉਹਦੇ ਪੈਰਾਂ 'ਚ ਪਾਉਣੀ ਆ।
ਨਾ ਮੈਂ ਇੰਨਾ ਵੀ ਨਹੀਂ ਮੈਂ ਗਿਰਿਆ ਉਹਦੇ ਪੈਰਾਂ 'ਚ ਜੁੱਤੀ ਪਾਉਂ ਪੂੰਝ ਕੇ।
ਤੇ ਕਿ ਮਾਸੜ ਪਾਉ।
ਜਿਹੜੇ ਜਿੱਥੇ ਕ ਜਾਇਜ਼ ਜੇ ਜਿੰਨਾ ਕ ਜਾਇਜ਼ ਆ ਉੱਥੇ ਕ ਮੈਂ ਕਰ ਦੂੰਗਾ ਕੰਮ।
ਆ ਜੈਸ਼ ਬਾਜੂ ਨਾ ਥੱਲੇ ਲੱਗਾ।
ਮੈਨੂੰ ਏਦਾਂ ਹੀ ਲੱਗਦੇ ਆ।
ਭੈਣੇ ਦਾ ਕੀ ਇਲਾਜ ਕਰਾਂ, ਮੈਨੂੰ ਦੱਸ ਹੁਣ।
ਇਹਦਾ ਇਲਾਜ ਕੀ ਕਰਨਾ ਔਰਤ ਦਾ? ਅੱਗੇ ਔਰਤ ਦਾ ਕਰਦੇ ਆ ਕੇ ਅੱਗੇ ਵੀ ਆਈ ਚਾਚੀ ਕਰਦਾ ਰਿਹਾ।
ਔਖਾ।
ਹਾਂ,
ਆਹੋ।
ਦੁੱਧ ਵੀ ਪੀਣਾ ਹੁੰਦਾ ਆਪਾਂ ਰਾਤ ਨੂੰ ਘੁੱਟ ਘੁੱਟ, ਉਹ ਵੀ ਇਹੀ ਗਰਮ ਕਰਕੇ ਦੋ।
ਦੁੱਧ ਵੀ ਦੁੱਧ ਹੀ ਗਰਮ ਕਰਾ ਲਾ ਉੱਤੋਂ ਹਾਰੇ ਦੇ ਨਿਆਂ ਨੂੰ।
ਉਹ ਕੁਛ ਤਾਂ ਕਰਾ ਲਾ।
ਤਾਂ ਦੁੱਧ ਨਹੀਂ ਪਾਉਣੀ।
ਹਾਂ
ਸ਼ੀਰੀ ਦਾ ਫੋਨ ਆਇਆ ਸੀ, ਕੁੜੇ ਨਹੀਂ ਤਾਂ ਚੌਲ ਬਣਾ ਲਾ।
ਚੱਲ ਮੈਂ ਕਰਦੀ ਆ।
ਤੂੰ ਸੋਹਣੀ ਅੱਗ ਲਾਉਂਦੀਆਂ ਇਹ
ਓਕੇ।
ਮੇਰੀ ਗੱਲ ਸੁਣ ਲੈ ਗੋਪੀ, ਅੱਗ ਨਹੀਂ ਲਾਉਂਦੀ, ਉਹ ਸਹੀ ਕਹਿੰਦੀ ਆ।
ਦੂਏ ਦੇ ਘਰ ਦੇ ਵਿੱਚ। ਮੈਂ ਨਹੀਂ ਲਾਉਣੀ ਰੋਟੀ।
ਬੰਦੇ ਦਾ ਪੁੱਤ ਬਣ ਜਾ। ਮੈਂ ਨਹੀਂ, ਅਸੀਂ ਨਹੀਂ ਖਾਣੀਆਂ, ਬੰਦ ਕਰ ਰੋਟੀਆਂ, ਅਸੀਂ ਨਹੀਂ ਖਾਣੀਆਂ, ਰਹਿਣ ਦੇ।
ਤੂੰ ਹੀ ਕਿਉਂ ਨਹੀਂ ਖਾਣੀਆਂ?
ਨਹੀਂ ਅਸੀਂ ਖਾਣੀਆਂ ਸਾਜਨ, ਅਸੀਂ ਨਹੀਂ ਖਾਣੀਆਂ, ਲੂਹ ਲੂਹ ਸਿੱਟੀ ਜਾਂਦਾ।
ਤੁਹਾਨੂੰ ਕੀ ਗੱਲ ਆ? ਉਹ ਲੂਕ ਦੇ ਸੋਨੇ ਵਰਗੀ ਰੋਟੀ ਆ।
ਹਾਂ ਅਸੀਂ ਨਹੀਂ ਖਾਣੀਆਂ, ਰਹਿਣ ਦੇ ਬਸ, ਪਕਾਉਣੀ ਨਹੀਂ। ਖਸਮ ਨੂੰ ਮਿੰਦੇ ਨੂੰ ਕਹਿ ਉੱਥੇ ਮੇਮ ਕੋਲ ਖਾਇਆ ਵੇ।
ਵੜ ਜੂ ਮੇਮ।
ਕਦੀ ਮਾਂ ਹੁੰਦੀ ਤੇ ਵੀ ਰੋਟੀ ਕਦੀ ਤੂੰ ਇਹ ਪਕਾਉਣ ਲੱਗਾ ਸੀ।
ਹੁਣ ਤਾਂ ਸੁੱਖ ਲੈਣ ਦਾ ਟਾਈਮ ਆਇਆ।
ਹੁਣ ਤਾਂ ਤੀਵੀਂ ਦਾ ਤੇਰੀ ਦਾ ਸੁੱਖ ਲੈਣਾ ਸੀ, ਹੁਣ ਤੂੰ ਰੋਟੀ ਤੂੰ ਆਪ ਪਕਾਉਂਦਾ ਵਹੁਟੀ ਆਈ ਤੇ।
ਕੋਈ ਨਹੀਂ,
ਨਹੀਂ ਮਾਂ ਨੇ ਕਦੀ ਲਾਇਆ ਸੀ ਰੋਟੀ ਪਕਾਉਣਾ?
ਨਹੀਂ ਉਹਦਾ ਚਲਾਕ ਕਿੱਡਾ, ਭਾਬੀ ਨੂੰ ਹੈੱਡਫੋਨ ਲਾਇਆ ਕੰਨਾਂ 'ਚ।
ਉਹਨੂੰ ਸੁਣਦਾ ਨਹੀਂ ਵੀ ਮੈਂ ਬੋਲਦੀ ਹਾਂ ਉੱਚੀ ਉੱਚੀ।
ਨਹੀਂ, ਹੈੱਡਫੋਨ ਲਾਏ ਆ।
ਮੈਂ ਤਾਂ ਬੋਲੂੰਗੀ ਹੁਣ, ਹੁਣ ਸੱਸ ਦੱਸੂ ਮੈਂ ਸੱਸ ਬਣ ਕੇ।
ਉਹ
ਮੈਂ ਉਹਨੂੰ ਮੈਨੂੰ ਮੈਂ ਤੂੰ
ਪਤਾ ਜੋ ਹਲੇ ਕੋਰਟ ਮੈਰਿਜ ਨਹੀਂ ਹੋਈ, ਹਲੇ ਕੱਖ ਨਹੀਂ ਹੋਇਆ, ਅਗਲੇ ਲਈ ਆ ਵੀ ਸਕਦੇ ਆ।
ਏਦਾਂ ਕਿੱਦਾਂ ਲਾ ਜਾ ਸਕਦੇ ਆ? ਸਾਡੀ ਨੂੰਹ ਬਣ ਗਈ, ਹੁਣ ਨਹੀਂ ਅਸੀਂ ਕਰ ਦਿੰਦੇ।
ਕਿੰਨੀਆਂ ਕਿੰਨੀਆਂ ਖਾਣੀਆਂ?
ਅਸੀਂ ਕੀ ਕਰੀਏ ਹੁਣ? ਜਾਂ ਤੂੰ ਏਦਾਂ ਦੇ ਥੋਪੜੇ ਨਹੀਂ, ਉਹ ਵੀਡੀਓ ਕਾਲ ਕਰਦੀ ਆ।
ਫੇਰ ਆ ਗਿਆ।
ਆਹ ਦੇਖ ਲਾ, ਆਹ ਦੇਖ ਲਾ,
ਉਹਦੇ ਹਾਂ ਲੱਗਾ।
ਆਹ ਦੇ, ਆਹ ਦੇ,
ਆ ਦੱਸ ਤੂੰ ਕਿਹੜਾ ਕਿੱਥੇ ਗਿਆ?
ਆ ਤੈਨੂੰ ਦਿਖਾਉਣੀ ਆ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੈਨੂੰ ਦਿਖਾਉਣੀ ਆ, ਵੇਟ ਕਰ।
ਆ ਦੇਖ ਤਾਂ ਹੁਣ ਬੈਕ ਕੈਮਰਾ।
ਅੱਛਾ
ਹਾਏ ਨਹੀਂ ਮੈਂ ਮਰ ਜਾਵਾਂ।
ਆਹ ਦੇ।
ਤੂੰ ਕਾਹਦੇ ਮਰਨਾ ਸੁੱਖੀ ਸਾਂਦੀ?
ਇਹ ਦੇਖ ਕਿੱਦਾਂ ਪੀੜੀ ਲੈ ਕੇ ਬੈਠਾ, ਕਿੱਦਾਂ ਝੋਟਾ ਖਾਂਦਾ ਰਾਤ ਦਾ।
ਕੀ ਕਹਿੰਦੇ ਝੋਟਾ ਖਾਦਾ?
ਨਹੀਂ ਭੈਣੇ ਨੂੰ ਸ਼ਰਮ ਨਹੀਂ ਆਉਂਦੀ, ਇਹਨੂੰ ਉਹਨੂੰ ਸੱਦ ਲਾ, ਉਹਨੂੰ ਚਾਰ ਰੋਟੀਆਂ ਪਕਾ ਦੇਵੇ, ਮੈਂ ਠੀਕ ਨਹੀਂ ਹੈਗੀ।
ਮਾਸੀ ਦਾ ਮਰੀਜ਼ ਆ।
ਹਾਂ ਰਾਣੋ ਡਾਟਾ ਚੁੰਡਾ ਕਰੀ ਜਾਂਦਾ, ਢਾਈ ਜਾਂਦਾ ਉੱਲੂ ਜਿਹਾ।
ਹਾਂ ਆਟਾ ਖੇ ਖਰਾਬਾ ਕਰੀ ਜਾਂਦਾ, ਆਹ ਦੇਖ ਟਿੱਕੜ ਪਕਾ ਪਕਾ ਸਿੱਟੀ ਜਾਂਦਾ ਉਹਦੇ।
ਆ ਲੋ।
ਆਏ ਹਾਏ।
ਚੁੱਪ ਕਰ ਜਾ ਤੂੰ, ਚੱਲਣ ਦੇ ਜੋ ਹੁੰਦਾ ਹੋਣ ਦੇ, ਬਹੁਤੀਆਂ ਇੱਥੇ ਸਕੀਮਾਂ ਨਾ ਦੇ ਆਪ ਤੂੰ ਮੇਕਅਪ ਕਰਦੇ ਆ।
ਨਹੀਂ ਭੈਣ, ਇੱਕ ਮਿੰਟ ਤੂੰ ਸਲਾਹ ਦੇ, ਜੇ ਚਾਰ ਰੋਟੀਆਂ ਉਹ ਲਾ ਦੋਗੀ ਕੀ ਹੋਣ ਲੱਗਾ, ਤੂੰ ਦੱਸ।
ਉਹ ਲਾਉਣੀਆਂ ਚਾਹੀਦੀਆਂ ਮਨਪ੍ਰੀਤ ਨੂੰ।
ਹਾਂ।
ਆਹੋ, ਲੈ ਲੈ, ਸਾਰਾ ਆਪ ਹੀ ਹਿਲਦਾ ਨਾਲੇ।
ਏਦਾਂ ਕੋਈ ਰੋਟੀਆਂ ਪਕਾਉਂਦਾ ਹੁੰਦਾ? ਤੂੰ ਦੱਸ ਗੋਪੀ ਮੈਨੂੰ ਪਹਿਲਾਂ। ਭੈਣ ਆ ਜਾ ਚਾਰ ਕੁ ਦਿਨ, ਦੋ ਕੁ ਦਿਨ ਰਹਿ ਜਾ, ਇਹਨੂੰ ਮਾੜਾ ਜਿਹਾ ਬੰਦਾ ਬਣਾ ਜਾ।
ਤੈਨੇ ਮੇਰਾ ਤਲਾਕ ਕਰਾ ਦੇਣਾ ਭੈਣ ਚੋ, ਮੈਂ ਤੈਨੂੰ ਕੋਰਟ ਮੈਰਿਜ ਤੋਂ ਬਗੈਰ ਹੀ, ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਇਹਨੂੰ ਨਾ ਹੀ ਸੱਦ।
ਕਿਉਂ ਨਾ ਸੱਦਾ?
ਰਾਂਦੇ ਰੋਟੀ ਚੱਕ ਲੈ, ਲੂਰ ਹੋ ਗਈ।
ਹਾਂ, ਤੁਸੀਂ ਆ ਗਏ, ਆਓ।
Why you make ਰੋਟੀ?
ਆ ਯੈਸ ਲੈ ਲਿਓ, ਗੂਗਲ ਟਰਾਂਸਲੇਟ ਕੱਢ ਓਏ, ਕੁੜੀ ਅੰਗਰੇਜ਼ੀ ਬੋਲਦੀ ਆ।
ਮੈਂ ਬਣਾਵਾਂ
ਗੂਗਲ।
ਕਹਿੰਦੀ ਮੈਂ ਮਨਪ੍ਰੀਤ ਨੂੰ ਕਹਿ ਦੋ ਚਾਰ ਰੋਟੀਆਂ ਲਾ ਦੇ, ਲਾ ਦੇ, ਲਾ ਦੇ। ਨਹੀਂ ਕਹਿੰਦਾ ਮੈਂ ਲਾਉਣ ਦੇਣੀਆਂ।
ਹਾਂਜੀ, ਨਹੀਂ ਮੈਂ ਤੁਹਾਨੂੰ ਆਪਣੇ ਹੱਥਾਂ ਦੀ ਖਿਲਾਉਣਾ ਜੀ। ਤੂੰ ਚੁੱਪ ਕਰ ਜਾ।
ਕਦੇ ਮਾਂ ਹੁੰਦੀ ਤੇ ਵੀ ਕਦੇ ਕਦੇ ਮਾਂ ਨੇ ਵੀ ਕੀ ਆ ਤੀਵੀਂ ਆਈ ਤੇ ਰੋਟੀਆਂ ਪਕਾਉਂਦਾ, ਤੀਵੀਂ ਆਈ ਤੇ ਦਰ ਪਿੜੇ ਮੂੰਹ।
ਬਹੁਤ ਤੁਹਾਡੇ ਲਈ ਤਾਂ ਮੈਂ ਕੀਤਾ ਹੀ ਨਹੀਂ, ਪੋਚੇ ਤੱਕ ਮੈਂ ਲਾਉਂਦਾ ਰਿਹਾ, ਪੋਚੇ ਤੱਕ ਮੈਂ ਲਵਾਉਂਦਾ ਰਿਹਾ।
ਲੋਕੀ ਤੁਹਾਨੂੰ ਕੀ ਕਹੂਗਾ ਆਂਢ ਗੁਆਂਢ?
ਉਹ ਮੈਨੂੰ ਜਿਹੜਾ ਕੋਈ ਕਹਿੰਦਾ ਕਹਿ ਲਾ ਤੇ ਆਂਢ ਗੁਆਂਢ ਇੱਥੇ ਹੈ ਨਹੀਂ, ਖੱਤਿਆਂ ਦੇ ਵਿੱਚ ਘਰ ਆ, ਮੈਂ ਤੈਨੂੰ ਇੰਨਾ ਦੱਸ ਦਿੱਤਾ।
ਕਰਿਆ ਕਰਨੀ ਚਾਹੇ ਰੋਟੀਆਂ ਏਦਾਂ ਪਕਾਇਆ ਕਰਨੀਆਂ।
ਮਨਪ੍ਰੀਤ ਦਾ ਸ਼ਾਪਿੰਗ ਕਰਿਆ ਕਰਨੀ, ਕਹਿੰਦੀ ਇਹਨੂੰ ਰੋਟੀਆਂ ਪਕਾਇਆ ਕਰ।
ਕੋਈ ਨਹੀਂ, ਮੈਂ ਪਕਾ ਲੂੰ, ਗੜਬੇ ਵਰਗੀ ਰਾਨਾ ਮੈਂ ਪਕਾ ਲੂੰ।
ਹਾਂ ਚਲ।
ਆਈ ਜਲਦੀ ਥੋੜਾ ਕੰਮ ਤੋਂ ਨਾ ਤੇਰੀਆਂ ਨਾ ਹੱਥਾਂ ਦਾ ਘੁੱਟ ਦੂੰ।
ਤੁਹਾਨੂੰ ਤਰਸ ਨਹੀਂ ਹੁੰਦਾ ਆਪਣੇ ਹਸਬੈਂਡ ਤੇ?
ਮੈਨੂੰ ਆਉਂਦਾ ਆ।
ਰੋਟੀ ਰੋਟੀ
ਫਿਰ ਲੱਗੋ, ਫਿਰ ਸਾਂਭੋ ਡਿਊਟੀ।
ਮਨਪ੍ਰੀਤ ਤੂੰ ਪਕਾ ਨਹੀਂ ਸਕਦੀ।
ਇਹ ਮਨਪ੍ਰੀਤ ਦੇ ਖਾਂਦੇ ਬਾਈ, this is a very big eating food. Yeah, your hand is slow, slow is the thinking. I not like this. You are big no. Okay.
ਦੇਖਾਂ ਤੇਰੇ ਕੋਲੇ ਨਹੁੰ ਕਿੱਦਾਂ ਦੇ, ਦੇਖਾਂ ਆ ਦੇਖ ਲੈ, ਕਹਿੰਦਾ ਮੇਰੀ ਵਹੁਟੀ ਦੇ ਨਹੁੰ ਆ ਖਰਾਬ ਹੋ ਜਾਣੇ ਕਹਿੰਦਾ ਰੋਟੀ ਨਾਲ।
ਨਹੀਂ, ਨਹੀਂ ਹੁੰਦੇ।
ਤੇ ਆਪਦੇ ਹੱਥਾਂ 'ਚ ਜਿਹੜੀ ਇੰਨੀ ਇੰਨੀ ਮੈਲ ਜੰਮੀ।
ਹੋ ਜਾਣਾ ਤੂੰ ਜੇ ਇਦਾਂ ਨਾ ਮੇਰੇ ਬੋਟੀ ਨੂੰ ਦੇਖਣ ਆਉਣਾ, ਨਹਾ ਕੇ ਆਈ ਸਪੈਸ਼ਲ, ਫਰੈਗਨੈਂਸ ਤੇਰੇ ਕੋਲੋਂ ਆਉਣੀ ਜਾਵੇ।
ਅਸੀਂ ਰੋਜ਼ ਨਹਾਉਂਦੇ ਆ।
ਰੋਟੀ ਤੇ ਖਾਣੇ ਨਾਲ ਹੀ ਨਹੀਂ ਲੱਗਾ ਆ।
ਜਾ ਕਲੇ ਦੇ ਲਾ, ਨਜ਼ਰ ਤੇਰੀ ਸਾਰੇ ਪਾਸੇ ਆ, ਸਭ ਪਤਾ ਤੈਨੂੰ।
ਤੇ ਆ ਤੇ
ਮੈਂ ਨਹੀਂ, ਮੈਂ ਆ ਟਿੱਕੜ ਜੇ ਮੈਂ ਕੀ ਕਰਨੇ ਆ, ਛੱਡ ਪਰੇ, ਐਵੇਂ ਆਟਾ ਖਰਾਬ ਕਰੀ ਜਾਂਦਾ, ਕੀ ਖਰਾਬਾ ਕਰੀ ਜਾਂਦਾ ਆਟੇ ਨੂੰ। ਉਹਨੂੰ ਕਹਿ ਮੈਂ ਦੋ ਰੋਟੀਆਂ ਲਾ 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 ਲਾ।
ਨਹੀਂ, ਤੁਸੀਂ ਜਾਓ ਜੀ ਅੰਦਰ।
ਉਹਨੂੰ ਕਹਿੰਦਾ ਤੁਸੀਂ ਅੰਦਰ ਜਾਓ।
ਚਾੜਨੀਆਂ ਚੌਂਕੇ ਚਾੜਨੀ ਗੋਪੀ।
ਚੌਂਕੇ ਚਾੜਨੀ ਆ ਕਿ ਕਦੇ ਜਗ੍ਹਾ ਤੇ ਚਾੜਨੀ।
ਇਹ ਚਾੜ ਨਹੀਂ ਦਿੰਦਾ ਭੈਣ, ਕੱਲ ਨੂੰ ਬੁੱਧਵਾਰ ਵਾ, ਕੱਲ ਨੂੰ ਉੱਤੋਂ ਰੋਟੀਆਂ ਪਕਵਾ ਵਹੁਟੀ ਤੋਂ।
ਕਾਹ ਤੇ ਕੀ ਗੱਲ, ਕੋਈ ਸੁੱਖ ਸੁੱਖੀ ਸੀ ਹੈ? ਕੋਈ ਸੌ ਸੁੱਖੀ ਆ? ਅਗਲੇ ਦੇ ਮਾਪੇ ਨਾਲ ਕੰਟਰੈਕਟ ਕੀਤਾ ਹੀ ਤੁਹਾਡੀ ਆਉਂਦੀ ਕੁੜੀ ਆਈ ਚੁੱਲ੍ਹੇ ਚਾੜਾਂਗੇ।
ਉਹ ਕਹਿੰਦੀ ਚੌਂਕੇ ਚਾੜੀ ਦੀ ਆ।
ਆ ਕੋਈ ਗੱਲ ਨਹੀਂ, ਜਿੱਥੇ ਚਾਰ ਜੀ ਸੀ ਇੱਕ ਹੋਰ ਆ ਗਏ, ਪੰਜਵੀਂ ਰੋਟੀ ਲਾਇਆ ਤੂੰ ਹੀ।
ਆ ਦੇਖ ਲਾ, ਕਹਿੰਦਾ ਤੂੰ ਹੀ ਲਾ ਮੈਨੂੰ ਕਹਿੰਦਾ। ਹਾਂ।
ਹੱਲੇ ਨਹੀਂ, ਹੱਲੇ ਦਾ ਇਹ ਮੈਂ ਹੱਲੇ ਪੀਜ਼ਾ ਖਾ ਲਓ, ਬਰਗਰ ਖਾ ਲਓ।
ਤੁਹਾਡੀ ਰੋਟੀ ਸੜ ਗਈ।
ਆ ਸੜ ਗਈ ਰੋਟੀ, ਸੜ ਗਈ ਹਰਾਮ ਦਿਆ।
ਓਕੇ,
ਮੈਂ ਮਰ ਜਾਵਾਂ।
ਜਿੱਦਾਂ ਛੜਿਆਂ ਦੀ ਟੋਲੀ ਬੈਠੀ ਹੁੰਦੀ, ਉਹ ਚੱਜ ਇਹਦਾ ਆ।
ਹੁਣ ਤਾਂ ਵਿਆਹਿਆ ਚ ਹੁਣ ਤਾਂ ਛੜਾ ਦਾ ਹੈ ਨਹੀਂ ਇਹ।
ਆ ਛੜਿਆ ਆ ਮਾਸੀ, ਕੋਈ ਵਿਆਹ ਵਾਲਾ ਗੁਣ ਨਹੀਂ ਹੈਗਾ ਹਲੇ, ਸਾਰਾ ਕੁਝ ਛੜੇ।
30 ਸਾਲਾਂ 'ਚ ਛੜਿਆਂ ਦੀ ਆਦਤ ਪਈ ਹੈ ਨਾ।
ਨਹੀਂ, ਹੁਣ ਛੜਾ ਤਾਂ ਛੜਾ, ਜੇ ਛੜਾ ਹੁਣ ਹੁੰਦਾ ਤਾਂ ਫੇਰ ਤਾਂ ਪੱਕੀ ਨਹੀਂ।
ਚੱਲ ਗਈ, ਚੱਲ ਗਈ, ਚੱਲ ਗਈ ਅਗਲੀ, ਚੱਲ ਗਈ, ਦੌੜ ਗਈ।
ਉਹ ਚੱਲ ਗਈ, ਦੌੜ ਗਈ, ਦੇਖ ਲੈ।
ਦੇਖਿਆ, ਉਹਨੂੰ ਪਤਾ ਸੀ ਇੱਥੇ ਚੁੱਲ੍ਹੇ ਤੇ ਧੂੰਆਂ ਚੜਦਾ।
ਤੇ ਅਗਲੀ ਚੱਲ ਗਈ।
ਲੈ ਆਈ ਨਹੀਂ ਆਪਣੀ ਬਣਾ ਰਾਣੂ ਕਾਹਨੂੰ ਇੱਥੇ ਆਟਾ ਖਰਾਬ ਕਰਾਉਣੀ ਆ?
ਮੈਂ ਚੱਕ ਲਿਆ,
ਖਰਾਬ ਨੇ ਇਹ, ਖਾਣੀ ਆ ਸੀ।
ਚੱਕ ਵੇ ਹਲਕਾ।
ਵੇ ਔਲਕਾ, ਵੇ ਔਲਕਾ।
ਭੈਣ ਜੀ, ਉਹ ਗੂਗਲ ਟ੍ਰਾਂਸਲੇਟ ਕੱਢ ਕੇ ਰੱਖ। ਕੀ ਬੋਲੇ ਅੰਗਰੇਜ਼ੀ ਚ? ਕੀ ਕਹਿੰਦੇ ਜੀ? Why do this your constitution?
ਹਾਏ ਨੀ ਆ ਕੇ ਬਹਿ ਗਈ।
ਤੂੰ ਹਾਈ ਨਹੀਂ, ਹਾਈ ਨਹੀਂ ਕਰਨਾ। ਹੁਣ ਅਗਲੀ ਨੂੰ ਪੰਜਾਬੀ ਥੋੜੀ ਥੋੜੀ ਆਉਂਦੀ ਐ, ਐਵੇਂ ਨਾ ਚੁਗਲੀ ਚਾਗਲੀ ਕਰੀ ਉਹਦੇ ਬਾਰੇ।
ਰਾਮ ਜ਼ਿਆਦਾ
ਹਾਂਜੀ ਜੀ,
ਪੰਜਾਬੀ ਕਹਿੰਦਾ ਥੋੜੀ ਥੋੜੀ ਆਉਂਦੀ ਆ, ਉਹ ਸਮਝਦੀ ਆ, ਕਹਿੰਦਾ ਏਦਾਂ ਨਾ ਕਹਿ।
ਆ ਬਿਹਾਰ ਚੋਂ ਨਹੀਂ ਲਿਆਂਦੀ ਜਿਹਨੂੰ ਪੰਜਾਬੀ ਨਾ ਆਉਂਦੀ ਹੋਵੇ।
ਚੁਗਲੀ ਨਾ ਕਰਿਓ।
ਸਾਰੇ ਆਉਂਦੀ ਪੰਜਾਬੀ ਬੋਲਣੀ, ਤੂੰ ਨਾ ਹਲਕਾ ਜਿਹਾ ਬੋਲ।
ਹਾਂ,
ਹਾਂ
ਉਹਨੂੰ ਆਉਂਦੀ ਆ ਪੰਜਾਬੀ ਬਥੇਰੀ, ਅਕਲ ਵਾਲੀ ਆ।
ਆਹੋ, ਫੇ ਭੈਣ ਹੁਣ ਅਕਲ ਵਾਲੀ ਆ ਤਾਂ ਦੋ ਰੋਟੀਆਂ ਨਹੀਂ ਪਕਾ ਸਕਦੀ ਸੀ, ਤੂੰ ਦੱਸ।
ਕੱਲ ਤੁਸੀਂ ਚੁਗਲੀਆਂ ਸਾਈਡ ਤੇ ਹੋ ਗਈਆਂ।
ਇਹ ਹੁਣ ਪੁੱਠੂ ਕਾਹਤੋਂ ਬਣਾਊਗੀ?
ਮੈਂ ਪੀੜੀ ਮਾਰ ਨੇ ਸਿਰ ਖੋਲ ਦੇਣਾ ਤੇਰਾ।
ਇਹ ਭੈਣ
ਹਦਵਾਣੇ ਯਾਰ ਕਾ ਢਿੱਡ ਕੱਢਿਆ ਕਰਨਾ ਮਾਸੀ, ਆਏ ਕਰਨਾ ਮਾਸੀ, ਉਹ ਚੱਕੋ ਕਰਨਾ ਮਾਸੀ। ਆ ਪੀਂਘ ਝੂਟਦੀ ਵਿਚਾਰੀ ਕਰਨਾ ਮਾਸੀ, ਉਹ ਮਾਰੀ ਲਾ ਕੇ ਸੌ ਗੱਲ ਤੇਰੀ ਆ।
ਇੱਥੇ ਗੁੱਡੀ ਮਾਸੀ।
ਇੱਥੇ ਗੁੱਡੀ ਮਾਸੀ
ਤਰਸ ਨਹੀਂ ਆਉਂਦਾ ਆਪਣੇ ਹਸਬੈਂਡ ਦੇ।
ਉਹਨੂੰ ਬੈਠਣ ਦੇ, ਉਹ ਰੋਟੀ ਪਕਾਉਣ ਦੇ ਬੋਟੀ ਖੜ।
Shall I make it?
ਨਾ। ਗੂਗਲ ਟ੍ਰਾਂਸਲੇਟ ਕੱਢ ਕੇ ਰੱਖ ਸਾਲੇ, ਅੰਗਰੇਜ਼ੀ ਬੋਲਦੀ ਮੈਂ ਤੇ ਬਾਅਦ।
ਉਹੀ ਭੈਣ ਕਹਿੰਦੀ, ਮੈਂ ਕਿਹਾ ਮੈਂ ਠੀਕ ਨਹੀਂ ਹੈਗੀ।
ਹਾਂਜੀ,
ਆਹੋ, ਪਕਾ ਲੈਣ ਦੇ ਉਹਨੂੰ ਮੁੰਡਿਆ।
ਹੇ ਸਿਰੀ।
ਹੇ ਸੀਰੀ, ਸੀਰੀ ਤੇਰੀ ਭੂਆ ਦੀ ਕੁੜੀ ਬੈਠੀ ਆ ਸਾਲੇ।
ਉਹ ਅੱਛਾ,
ਹੇ ਸੀਰੀ ਦਾ ਐ ਕਰ ਦਿੰਦੇ ਜਦੋਂ ਸੀਰੀ ਇਹਨਾਂ ਦੇ ਨਾਲ ਪੜ੍ਹੀ ਹੁੰਦੀ ਆ। ਹੇ ਸੀਰੀ, ਸਾਲੇ ਵੱਡੇ ਅੰਗਰੇਜ਼ ਤੇ ਕਈ 10ਵੀਂ ਪਾਸ ਨਹੀਂ ਤੁਸੀਂ ਮੇਰੇ ਵਰਗੇ। ਹੇ ਸੀਰੀ ਪਲੱਸ 2 ਕੀਤੀ।
ਪਲੱਸ 2 ਪਾਸ।
ਜੇ ਸਾਲੇ ਗੂਗਲ ਟ੍ਰਾਂਸਲੇਟ ਨਾ ਆਉਂਦੀ, ਅੱਧੇ ਰਸਤੇ ਤਾਂ ਉੱਤੇ ਹੀ ਟੁੱਟ ਜਾਣੇ ਸੀਗੇ। ਅੱਧੀਆਂ ਮੁੰਡਿਆਂ ਨੇ ਗੱਲਾਂ ਬਾਤਾਂ ਤਾਂ ਕੁੜੀਆਂ ਨੇ ਏਦਾਂ ਕੀਤਾ। ਹਾਂ ਜੀ,
ਲੈ ਉਹਨੂੰ ਕਰਦਾ ਹਾਂਜੀ ਵਹੁਟੀ ਨੂੰ।
Mom, shall I make it?
ਕਰਨਾ ਹੀ ਆ ਉਹ ਲੋਕਾਂ ਦੀਆਂ ਤੀਵੀਆਂ ਨੂੰ ਕਰਨਾ।
ਸ਼ਰਮ ਨਹੀਂ ਆਉਂਦੀ।
ਮੈਂ ਬਣਾਵਾਂ?
ਮੌਮ ਨੂੰ ਕਿਹੜਾ ਸਮਝ ਆਉਂਦੀ।
ਤੈਂ ਮਿੱਠੀ ਬਣਾਉਣੀ ਪਹਿਲਾਂ।
ਮਿਰਚੀ ਲਾ ਦਿੰਦੀ ਮੈਂ।
ਹਾਂ, ਤੂੰ ਪਹਿਲਾਂ ਮਿੱਠੀ, ਤੂੰ ਮਿੱਠੀ ਰਹਿ ਲੈ, ਨਹੀਂ ਤੇਰੇ ਨੋਹਾਂ ਚ ਫਸੂ ਆਟਾ। Don't like this. ਪੇੜੇ ਮੈਂ ਕਰ ਦੂੰ, ਤੁਸੀਂ ਕੋਲ ਬਹਿ ਜੇ। ਪੇੜੇ ਮੈਂ, ਤੇਰੇ ਮੈਂ ਫਟਾ ਮਾਰਨਾ ਫਟੇ ਵਰਗੀ।
ਨਹੀਂ ਫਸਦਾ।
ਡਰਮ ਜਿਹੜਾ ਢੋਲ ਕੱਢਿਆ, ਢਿੱਡ ਖਾ ਖਾ ਅੰਨ ਧੜੀ ਕੋ
ਹੁੰਦੀ ਆ, ਤੇਰਾ ਨਿਕਲਿਆ ਆ ਮੇਰੀ ਭੈਣ ਦਾ,
ਲੰਗਰ ਕੋਈ ਤੁਸੀਂ ਛੱਡਿਆ ਨਹੀਂ ਕਿਤੇ ਵਾਸੇ।
ਮੇਰੀ ਭੈਣ ਦਾ ਨਹੀਂ ਨਿਕਲਿਆ ਢੱਡ, ਤੇਰਾ ਹੀ ਨਿਕਲਿਆ ਆ।
ਅੱਛਾ, ਢਿੱਡ ਦੇ ਉਹਦੇ ਸਿਕਸ ਪੈਕ ਨਿਕਲੇ ਹੋ ਆ। ਮੈਂ
ਆਉਂਦਾ ਸ਼ਰਮ ਨਹੀਂ ਆਉਂਦੀ ਰੋਟੀਆਂ ਪਕਾਉਂਦੇ ਨੂੰ।
ਅੱਛਾ, ਜਿੰਨੀਆਂ ਮੋਹਨ ਨੇ ਲਾ ਲਾ ਤੈਨੂੰ ਖਿਲਾਈਆਂ, ਉਹਨੂੰ ਤਾਂ ਆਈ ਨਹੀਂ ਸਾਰੀ ਉਮਰ।
ਉਹਨੂੰ ਪਤਾ ਹੀ ਨਹੀਂ ਕਿੱਦਾਂ ਰੋਟੀ ਪਕਾਈ।
ਹਾਂ ਤੇ ਹਾਂ ਤੇ ਹਾਂ, ਉਹ ਤਾਂ ਜਦੋਂ ਕਮਲ ਹੁਣੀ ਨਿਆਣੇ ਸੀਗੇ ਨਾ, ਉਹਨੂੰ ਹੀ ਪਤਾ ਕਿੱਦਾਂ ਲੈਂਦੀਆਂ ਸੀ।
ਲੈ, ਉਹ ਨਹੀਂ ਲਾਈਆਂ ਕਦੀ ਜੀ ਮੈਂ।
ਹਾਂ ਹਾਂ, ਜਦੋਂ ਸੰਦੀਪ ਭੈਣ ਆਉਣ ਵਾਲੀ ਸੀਗੀ, ਦੀਪੇ ਭਾਈ ਨੂੰ ਪਤਾ ਕਿੱਦਾਂ ਲਾਈਆਂ ਸੀ।
ਆ ਦੇਖ ਬੂਟ ਪਾ ਕੇ ਆ ਗਈ ਉਹਨੇ ਸਿਆਲਾਂ ਵਾਲੇ।
ਦੀਪਾ ਭਾਈ ਤਾਂ ਉਹਦਾ ਨਿਆਣਾ ਸੀ।
ਹਾਂ,
ਦੇਖ ਰੋਟੀ ਦੇਖ, ਓਏ ਓਏ ਲਾਲ ਮੇਕ ਦਿਸ ਰੋਟੀ ਲਿਆ, ਹੋਰ ਦੇ ਆਟਾ।
ਮੈਂ ਨਹੀਂ ਦੇਣਾ ਆਟਾ, ਖਰਾਬ ਕਰੀ ਜਾਂਦਾ ਆਟਾ।
ਆ ਦੇਖ, ਆ ਦੇਖ, ਤੁਹਾਨੂੰ ਭੁੱਖ ਲੱਗੀ ਹੈ ਜੀ?
ਖਸਮਾਂ ਨੂੰ ਖਾਓ, ਰਵੋ ਭੁੱਖੇ।
ਫੁੱਲ ਗਿਆ, ਲੂਹ ਹੋ ਗਿਆ
ਹਾਂ।
ਉਹ ਦੇਖਿਓ ਕੀ ਹੈ।
ਇਹ ਕੀ ਹੋਇਆ ਕੰਗੇ?
ਲੈ
ਮੈਂ ਤੈਨੂੰ ਪਾਂਡੂ ਦਿੰਦਾ ਆ, ਚੇਤਾ ਹੀ ਰੱਖਿਆ
ਤੈਂ ਮੈਨੂੰ ਉਹ ਮਿਰਚਾਂ ਵੀ ਨਹੀਂ ਦਿੱਤੀਆਂ, ਆਪਣਾ ਹੀ ਚਮਟਾ।
ਪਾਂਡੂ।
ਮਿਰਚ ਲੈ ਲਈ ਇੱਕ ਡੱਬਾ।
ਅਚਾਰੀ ਮਿਰਚਾਂ ਲੈਣੀਆਂ ਸੀ ਤੇਰੇ ਤੋਂ, ਚੇਤਾ ਭੁੱਲ।
ਲੈ ਚਾਰ ਵੇਚ ਲਓ ਪਹਿਲਾਂ ਤਾਂ ਭੈਣ।
ਭੈਣ ਤੂੰ ਆ, ਕਦੋਂ ਆਉਣਾ? ਤੂੰ ਆ ਜਾ, ਤੂੰ ਆਪਣੀ ਨਿਸ਼ਾਨੀ ਵੀ ਲੈ ਜਾ।
ਗੋਪੀ ਦਾ ਕਹਿੰਦੇ ਵਿਆਹ ਤਾਂ ਹੋ ਗਿਆ, ਨਿਸ਼ਾਨੀ ਦਿੱਤੀ ਨੀ।
ਐ ਕੱਚੀ ਆ।
ਲੈ ਮੈਂ ਅੱਜ ਹਲਵਾਈ ਤੋਂ ਮੰਗਾਈ ਤੇਰੇ ਲਈ, ਸਹੁੰ ਲੱਗੇ।
ਜਿੰਨਾ ਤੂੰ ਲੈ ਕੇ ਮਾਸੀ ਇੰਨਾ ਕਿ ਇੰਨਾ ਤਾਂ ਸੈੱਟ ਵੀ ਨਹੀਂ ਪਾਇਆ।
ਓ
ਇੰਨਾ ਹੀ ਕੰਮ ਆ, ਰੋਟੀ ਲਾਤੀ ਸਾਰੇ ਟੱਬਰ ਦੇ ਜੀਆਂ ਦੀ।
ਮੈਂ ਲੈ ਕੇ ਮੰਗਾਈ ਹੁਣ ਹਲਵਾਈ ਤੋਂ ਮੰਗਾਈ ਆ, ਦੇ ਕੇ ਗਿਆ।
ਤੁਸੀਂ ਫਿਕਰ ਨਾ ਕਰਿਓ ਜੀ।
ਮੈਂ ਪਰਸੋਂ ਨੂੰ ਆਉਂਗੀ।
ਆਹੋ, ਆਹ ਦੇ ਲੈ ਕੀ ਕਰਦਾ, ਦੇ ਲੈ, ਦੇ ਲੈ ਕੀ ਕਰਦਾ।
ਓ।
ਉਹਨੇ ਏਦਾਂ ਦੇਖਿਆ ਫਰੈਗਨੈਂਸ।
ਦੇਖੀ ਜਨਾ।